ਧੁੱਪ ਹੀ ਬੜੀ ਹੋਈ ਪਈ। ਉਹ ਦੇਖ ਬੇ ਅੰਨੇ ਆ ਗਏ।
ਉਹ ਕਿਵੇਂ ਆ ਭਾਬੀ, ਹੋ ਠੀਕ ਹੈ?
ਹਾਂ ਠੀਕ ਆ, ਦੇਖ ਤਾਂ ਲਿਆ ਕਰ ਮੂਰੇ, ਇਹ ਵਿੱਚ ਵੱਜਣਾ ਸੀ ਅੱਖਾਂ ਕਿ ਤੇਰੇ।
ਉਹ ਚੱਲ ਉਹ ਤਾਂ ਛੱਡ, ਅੱਜ ਕਿਵੇਂ ਸਾਡੇ ਘਰ ਪੈਰ ਪਾ ਲੇ?
ਕਿਉਂ ਕੀ ਗੱਲ ਵੇ, ਮੈਂ ਆ ਨਹੀਂ ਸਕਦੀ?
ਲੈ ਤੇਰਾ ਆਪਦਾ ਘਰ ਹੈ, ਆਏਗੀ ਕਿਵੇਂ ਨਹੀਂ, ਜਦੋਂ ਮਰਜ਼ੀ ਆਈ ਜਾਈ ਚੱਲ।
ਤੇ ਫਿਰ ਤੂੰ ਮੈਨੂੰ ਪੁੱਛਦਾ ਕਿਉਂ ਆ, ਮਤਲਬ ਕੀ ਤੇਰਾ ਪੁੱਛਣ ਦਾ?
ਉਹ ਮੈਂ ਤਾਂ ਉਹ ਗੱਲ ਕਰਦਾ ਵੀ ਕਿਵੇਂ ਕੋਈ ਕੰਮ ਆਈ ਸੀ?
ਵੇ ਹਾਂ ਮੈਂ ਤਾਂ ਕੰਮ ਆਈ ਸੀ, ਮੈਂ ਨੰਗੀ ਆਂਦੀ ਸੀਗੀ, ਉਹ ਬੰਦ ਕਰਕੇ ਆਈ ਸੀ ਪਾਰਲਰ ਦੀ ਦੁਕਾਨ, ਤੇ ਮੈਂ ਕਿਹਾ ਚੱਲ ਮੈਂ ਜਾ ਵੜਾਂ।
ਹਾਂ ਅੱਛਾ।
ਮੈਂ ਤਾਂ ਨਾ ਤੁਹਾਡੇ ਵਾਲੇ ਵਾਸਤੇ ਵੱਡੜ ਵਾਸਤੇ ਰਿਸ਼ਤੇ ਨੂੰ ਆਈ ਸੀ।
ਉਹ ਨਾ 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 ਨਾ, ਇਹ ਗੁਨਾਹ ਨਾ ਕਰਦੀ, ਇਹੋ ਜਿਹੇ ਕੰਮ ਨੂੰ ਰਹਿਣ ਦੇ। ਅੱਧਾ ਬੜਾ ਤਾਂ ਹੋਇਆ ਪਿਆ ਹੁਣ, ਹੁਣ ਤੂੰ ਤਾਂ ਡੋਲਾ ਯਾਦ ਕਰਾਤਾ ਹੁਣ ਉਹਦੇ।
ਕਿਉਂ ਵੇ ਤੇ ਤੁਹਾਡੇ ਸੱਪ ਲੜਦਾ
ਤੂੰ ਰਹਿਣ ਦੇ ਰਹਿਣ ਦੇ, ਸਾਡੇ ਕਲੇਸ਼ ਪਵਾ ਕੇ ਪਰੇ ਜਾਏਗੀ। ਉਹ ਤਾਂ ਪਹਿਲੇ ਉਹੀ ਮਾਣ ਨਹੀਂ ਹੈਗਾ, ਪਹਿਲਾਂ ਹੀ ਬੋਲੀ ਜਾਂਦਾ ਰਹਿੰਦਾ ਉਹਨਾਂ ਨਾਲ। ਤੂੰ ਤੀਜੀ ਉਹ ਲੈ ਕੇ ਬਿਠਾ ਦੇਂਗੀ, ਉਹ ਕਲੇਸ਼ ਰੱਖੀ ਜਾਇਆ ਕਰੂਗੀ ਫਿਰ ਮੁੜ ਕੇ।
ਬੇ? ਦੋ ਵੀ ਤਾਂ ਹੈਗੀਆਂ ਪਹਿਲਾਂ, ਤੀਜੀ ਉਹ ਆਜੂਗੀ।
ਉਹ ਤਾਂ ਹੀ ਤਾਂ ਕਹਿਣਾ ਹੈ, ਸਾਡੇ ਤਾਂ ਪਹਿਲਾਂ ਨਹੀਂ ਉਹਦੇ ਨਾਲ ਬਣਦੀ ਹੈਗੀ। ਤੂੰ ਰਹਿਣ ਦੇ, ਇੱਕ ਤੀਵੀਂ ਹੋਰ ਲਿਆ ਕੇ ਬੈਠ ਦੇਂਗੀ, ਮੁੜ ਕੇ ਉਹ ਕਲੇਸ਼ ਰੱਖਿਆ ਕਰੂਗੀ ਸਾਡੇ ਨਾਲ।
ਬਾਨਣ ਨੂੰ ਤਾਂ ਤੁਹਾਡੇ ਬੜੇ ਬੰਬ ਚੱਲਦੇ ਨੇ।
ਉਹ ਤੂੰ ਰਹਿਣ ਦੇ ਭਾਬੀ, ਐਵੇਂ ਨਾ ਕੰਡੇ ਬੀਜ ਕੇ ਰੱਖ ਦੀ, ਜੇ ਦੇਖਣੇ ਤਾਂ ਕੋਈ ਕਦੀ ਮੇਰੇ ਲਈ ਹੋਰ ਦੇਖ ਲੈ।
ਵੇ ਮਰਨਿਆ, ਤੂੰ ਨਾ ਮਜ਼ਾਕ ਕਰਨੋਂ ਹਟੀ। ਪਹਿਲਾਂ ਉਹਨੂੰ ਪੁੱਛ ਲੈ ਆਪਦੇ ਵਾਲੇ ਡੋਲੇ ਨੂੰ ਜਿਹੜਾ ਲਿਆ ਕੇ ਰੱਖੀ ਬੈਠਾ ਪਹਿਲਾਂ।
ਉਹ ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ, ਤੈਨੂੰ ਉਰੇ ਆ, ਮੈਂ ਤੈਨੂੰ ਇੱਕ ਪਰਦੇ ਦੀ ਗੱਲ ਸੁਣਾਉਣਾ।
ਹਾਂ ਦੱਸ।
ਸਾਰੀ ਤਾਂ ਜ਼ਮੀਨ ਇਹਦੇ ਨਾਮ ਹੈ, ਠੀਕ, ਸਾਡੇ ਵਾਲੇ ਬੱਡੜ ਦੇ, ਠੀਕ ਹੈ, ਸਾਰੇ ਗਹਿਣੇ ਗੱਟੇ ਇਹਦੇ ਹੱਥ ਨੇ, ਪੈਸੇ ਧੇਲੇ ਵੀ ਸਾਨੂੰ ਇਹ ਤੋਂ ਮੰਗ ਕੇ ਲਿਜਾਣੇ ਪੈਂਦੇ ਨੇ।
ਅੱਛਾ ਹਾਂ ਅੱਛਾ
ਤੂੰ ਐਵੇਂ ਨਾ ਕੰਡੇ ਬੀਜਦੀ, ਇਹੋ ਜਿਹਾ ਕੰਮ ਨੂੰ ਰਹਿਣ ਦੇ। ਤਾਂ ਹੁਣ ਚਿੱਟੇ ਤਾਂ ਧੌਲੇ ਆਏ ਪਏ ਨੇ ਇਹਦੇ।
ਅੱਛਾ,
ਕੀ ਰਿਸ਼ਤਾ ਕਰਾਏਂਗੀ ਤੂੰ ਇਹਦਾ? ਸਿਵਿਆਂ 'ਚ ਲੱਤਾਂ ਨੇ ਇਹਦੀਆਂ ਹੁਣ।
ਮੇਰੀ ਗੱਲ ਸੁਣ, ਜਿਹੜਾ ਉਹ ਤਾਂ ਚੱਲ ਪੈਸਾ ਧੇਲਾ ਸਾਰਾ ਜ਼ਮੀਨ ਜਾਇਦਾਦ ਉਹਦੇ ਕੋਲ ਆ, ਜਿਹੜਾ ਉਹ ਪੁਰਾਣੀਆਂ ਬੁੜੀਆਂ ਕੋਲੇ ਹੁੰਦਾ ਉਹ ਹਾਰ ਸਿੰਗਾਰ ਜਿਹਾ
ਹਾਂ ਹਾਂ, ਓਏ ਸਾਰਾ ਕੁਛ ਇਹਦੇ ਹੱਥ ਹੀ ਹੈ। ਤੈਨੂੰ ਮੈਂ ਹੋਰ ਤੈਨੂੰ ਦੱਸ ਤਾਂ ਦਿੱਤਾ ਮੈਂ ਵੀ ਤੂੰ ਫੜ ਕੇ ਲਿਜਾਣੀ ਪੈਂਦੀ ਹੈ ਹਰੇਕ ਚੀਜ਼।
ਸਿਉਣਾ ਵੀ।
ਬਈ ਮੈਨੂੰ ਪੈਸੇ ਦੇ ਦੇ, ਮੈਂ ਸੌਦਾ ਲਿਆਉਣਾ, ਬਈ ਮੈਂ ਫਲਾਨੇ ਥਾਂ ਤੇ ਜਾ ਕੇ ਆਉਣਾ ਗਾ, ਕਿਰਾਏ ਨੂੰ ਪੈਸੇ ਦੇ ਦੇ। ਆਹ ਚੀਜ਼ ਹੈਗੀ, ਕੱਲਾ ਕੱਲਾ ਪੈਸਾ ਇਹਦੇ ਹੱਥ ਹੈ।
ਅੱਛਾ
ਹੋਰ ਸਾਨੂੰ ਤਾਂ ਇਹ ਤੋਂ ਮੰਗ ਕੇ ਲਿਜਾਣੀ ਪੈਂਦੀ ਹੈ ਹਰੇਕ ਚੀਜ਼।
ਚੱਲ ਮੇਰੀ ਗੱਲ ਸੁਣ।
ਇਹ ਤਾਂ ਕੁੰਡਲੀ ਮਾਰੀ ਬੈਠਾਗਾ ਨਾਗ ਵਾਂਗੂ।
ਅੱਛਾ
ਅਸੀਂ ਤਾਂ ਕੋਠੀ ਪਾਉਣ ਦੀ ਸੋਚੀ ਜਾਂਦੇ ਸੀਗੇ, ਆਹ ਸੜੇ ਜੇ ਘਰ 'ਚ ਬੈਠੇ ਹੈਗੇ, ਆਹ ਦੋ ਮੱਝਾਂ ਨੇ ਗੀਆਂ।
ਹਾਂ ਬੇ ਬਥੇਰਾ ਸੋਹਣਾ ਘਰ ਆ, ਸੜਾ ਜਿਹਾ ਕਹਿਣਾ ਤੂੰ ਇਹਨੂੰ।
ਉਹ ਪੈਸੇ ਨਹੀਂ ਦਿੰਦਾ ਸਾਨੂੰ, ਅਸੀਂ ਤਾਂ ਕੋਠੀ ਛੱਤ ਦੀਏ ਨਹੀਂ ਹੁਣ ਨੂੰ, ਅਸੀਂ ਤਾਂ ਹਵੇਲੀਆਂ ਖੜੀਆਂ ਕਰਦੇ ਜੇ ਕਿਤੇ ਮੇਰੇ ਹੱਥ ਕਬੀਲਦਾਰੀ ਆ ਜੇ। ਨਾਲੇ ਜ਼ਮੀਨ ਦੇ ਵੀ ਦਸ ਕਿੱਲਿਆਂ ਤੋਂ ਵੀਹ ਕਰਦਾ ਮੈਂ ਤਾਂ।
ਅੱਛਾ
ਹੋਰ
ਇਹ ਤਾਂ ਗੱਲ ਸੋਚਣ ਵਾਲੀ ਆ, ਪਰ ਗੱਲ ਇਹ ਆ ਤੂੰ ਗੁੱਸਾ ਨਾ ਕਰੀ। ਚੱਲ ਮੈਂ ਨਹੀਂ ਕਰਾਉਂਦੀ, ਜੇ ਤੂੰ ਕਹਿਣਾ ਨਾ ਰਿਸ਼ਤਾ ਮੈਂ ਨਹੀਂ ਕਰਾਉਂਦੀ, ਚੰਗਾ
ਉਹ ਰਿਸ਼ਤਾ ਰੁਸ਼ਤਾ ਨਾ ਕਰਾਈ, ਇਹੋ ਜਿਹਾ ਕੰਮ ਨਾ ਕਰਦੀ।
ਚੱਲ ਠੀਕ ਆ।
ਹਾਂ ਚੱਲ ਚੰਗਾ ਭਾਬੀ।
ਹਾਂ ਜਾ ਜਾ ਵੜਾ ਜਾ ਵੜਾ।
ਗਿਆ ਗਿਆ, ਦੇਖੀ ਕਿੰਨੀ ਸੋਹਣੀ ਗੱਲ ਦੱਸ ਕੇ ਗਿਆ ਮੈਨੂੰ ਹੈ ਵੀ ਸਾਰਾ ਕੁਛ ਉਹਦੇ ਹੱਥ 'ਚ ਵੱਡੜ ਦੇ ਹੈ। ਮੇਰੇ ਤਾਂ ਨਾ ਮਨ 'ਚ ਇੱਕ ਗੱਲ ਆਈ ਹੈ ਵੀ ਜੇ ਉਹਨੂੰ ਹੈ ਨਾ ਮੈਂ ਬੋਦੇ ਨੂੰ ਆਪਦੇ ਹੱਥ 'ਚ ਰੱਖਾਂ, ਹਾਏ ਹਾਏ ਧਰਮ ਦਾ ਨਜ਼ਾਰਾ ਆ ਜਾਊਗਾ ਸੱਚੀ। ਹਾਂ, ਦੇਖੀ ਸਹੀ ਵੀ ਥੋੜਾ ਥੋੜਾ ਕਰਕੇ ਭੋਰ ਭੋਰ ਕੇ, ਹਾਏ ਭੋਰ ਭੋਰ ਕੇ ਸਾਰਾ ਖਾਊਗੀ। ਦੇਖੀ ਨਾ ਸਹੀ, ਜਿਹੜੀ ਸਿਉਣ ਦੇ ਆਂਡੇ ਦੇਣ ਵਾਲੀ ਮੁਰਗੀ ਮੇਰੇ ਹੱਥ 'ਚ ਆਈ ਹੈ ਨਾ, ਹਾਏ ਹਾਏ ਨਜ਼ਾਰਾ ਆ ਜਾਊ। ਕੋਈ ਗੱਲ ਨਹੀਂ, ਹੁਣ ਮੈਨੂੰ ਵੀ ਦਿਮਾਗ ਆਪਦਾ ਲਾਉਣਾ ਪਊਗਾ, ਸੁਣ ਵੀ ਨਾ ਲਵੇ ਕੋਈ। ਚੱਲ ਕੋਈ ਨਹੀਂ, ਹੁਣ ਮੈਂ ਜਾਂਦੀ ਹਾਂ, ਬਾਅਦ 'ਚ ਦੇਖਦੀ ਹਾਂ ਕੀ ਬਣਦਾ। ਚਲ।
ਸਿਆਪਾ ਖਾਨਾ। ਕਿੱਧਰ ਤੁਰਿਆ ਜਾਂਦਾ? ਮੈਂ ਤਾਂ ਆ ਖੜੀ ਆ।
ਇੱਥੇ ਕੀ ਕਰਦੀ ਆ?
ਇੱਥੇ ਗਿੱਧਾ ਪਾਉਣੀ ਆ, ਤੈਨੂੰ ਨਹੀਂ ਪਤਾ? ਆ ਤੇਰੀ ਰੰਨ ਭਿਉਂ ਕੇ ਧਰ ਜਾਂਦੀ ਆ ਕੱਪੜੇ ਜਿਹੜੀ, ਉਹਦੇ ਧੋਈ ਜਾਂਦੀ ਆ ਗੋਲਪਣਾ।
ਮੇਰੇ ਨਾਲ ਤਾਂ ਤੂੰ ਹੀ ਆ, ਫਿਰ ਆਪਦੀ ਧੋਨੀ ਆ।
ਤੇਰੇ ਵੱਡੇ ਭਾਈ ਦੇ ਕਹਿੰਨੀ ਆ, ਉਹ ਆ ਤੇਰੀ ਰੰਨ ਜੀ ਤੋਂ ਪੁੱਛ ਕੇ, ਬਾਈ ਮੈਂ ਮੰਡੀ ਜਾਣਾ ਸੀ ਦੇ ਦੇ ਪੈਸੇ, ਬਾਈ ਮੈਂ ਸਹੁਰੇ ਜਾਣਾ ਸੀ ਦੇ ਦੇ ਪੰਜ ਸੌ ਰੁਪਇਆ। ਉਦੋਂ ਆਏ ਨਾ ਫੌ ਨਹੀਂ ਪੈਂਦਾ ਤੇਰਾ।
ਉਹ ਤੂੰ ਹੀ ਨਾ ਸਾਰਾ ਦਿਨ ਕਲੇਸ਼ ਕਰੀ ਜਾਇਆ ਕਰ, ਫਿਰ ਕਬੀਲਦਾਰੀ ਵੀ ਉਹਦੇ ਹੱਥ ਹੈ, ਸਾਰੇ ਪੈਸੇ ਧੇਲੇ ਉਹਦੇ ਹੱਥ ਨੇ। ਮਾੜਾ ਮੋਟਾ ਤਾਂ ਉਹਦਾ ਸ਼ੌਂਕ ਨਾਲ ਕੋਈ ਕੰਮ ਕਰ ਦਿਆ ਕਰੋ, ਉਹਨੂੰ ਰੋਟੀ ਚੰਗੀ ਖਵਾ ਦਿਆ ਕਰੋ, ਬਹਾਨੇ ਨਾਲ ਪੈਸੇ ਧੇਲੀ ਫੜ ਲਿਆ ਕਰੋ, ਤੂੰ ਇੰਨਾ ਕੰਮ ਤਾਂ ਕਰ ਲਿਆ ਕਰੋ।
ਦੇਖ ਦੇਖ ਗੱਲਾਂ ਵੇਖ ਕਰਦਾ। ਮੈਂ ਕਿਹਾ ਜਨਾਨੀ ਨਾ ਬਣ ਜੀ ਅਸੀਂ ਉਹਦੇ ਲੱਤਾਂ ਬਾਹਾਂ ਨਾ ਘੁੱਟ ਦਿਆ ਕਰਾਂ, ਮਾਲਸ਼ ਨਾ ਕਰਦਿਆ ਕਰਾਂ ਮੈਂ।
ਉਹ ਤੜਕੇ ਮੈਂ ਵੀ ਉਹ ਤੋਂ ਪੰਦਰਾਂ ਹਜ਼ਾਰ ਰੁਪਇਆ ਆੜਤੀ ਤੋਂ ਉਹਦੇ ਨਾਮ ਤੇ ਐਂ ਫੜ ਕੇ ਲਿਆਇਆ, ਉਹਦੀਆਂ ਲੱਤਾਂ ਬਾਹਾਂ ਐਂ ਘੁੱਟ ਕੇ।
ਹਾਏ ਮੈਨੂੰ ਤਾਂ ਦੇ ਦੇ ਦੋ ਕੁ ਹਜ਼ਾਰ ਬਚਾ ਕੇ।
ਕਹਿੰਦੇ ਨੀ ਇੰਨੇ ਚ ਉਹਨੇ ਮੜਵਾਏ ਨੇਗੇ, ਉਹਨੂੰ ਦਸ ਹਜ਼ਾਰ ਰੁਪਇਆ ਮੋੜਨਾ ਗਾ ਮੈਂ, ਤਿੰਨ ਹਜ਼ਾਰ ਦਾ ਸੌਦਾ ਲਿਆਂਦਾ।
ਮੇਰੇ ਵਾਰੀ ਐ ਝੁੱਗਾ ਜਿਹਾ ਚੱਕ ਦਿੰਦਾ, ਦੇ ਦੇ ਬਚਾ ਕੇ ਲੈ ਆਉਂਗਾ ਕੁੰਡੀ, ਫਿਰ ਮੈਂ ਬਾਈ ਨੂੰ ਦੱਸੂ, ਮੈਂ ਤਾਂ ਬਾਈ ਨਾਲ ਦੀ, ਮੈਂ ਤਾਂ ਉਹਦੇ ਕੱਪੜੇ ਧੋਤੇ ਆ।
ਉਹ ਮੇਰੀ ਤਾਂ ਸੁਣ ਲੈ, ਦੋ ਹਜ਼ਾਰ ਰੁਪਏ ਦੀ ਕੁੰਡੀ ਲਾ ਲਈ ਮੈਂ, ਐਂ ਤਾਂ ਉਹਨੂੰ ਦੱਸ ਵੀ ਦਿੱਤਾ ਸੀ ਵੀ ਦੋ ਹਜ਼ਾਰ ਤਾਂ ਮੈਂ ਆਪਦੇ ਕੋਲੇ ਰੱਖੂੰਗਾ।
ਹਾਏ ਤੂੰ ਕਿੰਨਾ ਚੰਗਾ ਹੈਗਾ, ਮੈਨੂੰ ਦੇ ਦੀ ਵਿੱਚੋਂ ਪੰਜ ਸੌ ਤੂੰ ਰੱਖ ਲਈ।
ਪਹਿਲਾਂ ਬਾ ਤੈਨੂੰ ਪੰਦਰਾਂ ਸੌ ਦੇ ਦੇ ਕੁੰਡੀ ਮੈਂ ਲਾਈ ਹੈਗੀ।
ਤੇ ਮੈਂ ਹਾਂ ਕਰਦਾ, ਮੈਂ ਛੋਟੀ ਕੋਲੇ ਵੀ ਗੱਲ ਅੜਾ ਦੂੰ, ਤੇ ਹੱਥ ਨੇ ਜਦੋਂ ਆਇਆ ਤੇ ਮੈਂ ਸਾਰੀ ਮਲਾਈ ਪਾ ਕੇ ਤੇ ਉਹਨੂੰ ਦਾਲ ਜੀ ਦੇ ਕੇ ਮੈਂ ਕਹੂੰਗੀ ਬਾਈ ਪੰਦਰਾਂ ਕੁ ਸੌ ਰੁਪਏ ਬਚਿਆ, ਉਹ ਤਾਂ ਠਾ ਦੇਣੇ ਦੇਊਗਾ ਮੈਨੂੰ।
ਫਿਰ ਦਸ ਹਜ਼ਾਰ ਰੁਪਇਆ ਮੈਂ ਹੁਣ ਉਹਦੇ ਹੱਥ ਫੜਾਊਂਗਾ, ਤੈਨੂੰ ਮੈਂ ਸਕੀਮ ਦੱਸਦਾ, ਠੀਕ ਹੈ?
ਹਾਂ
ਦੋ ਹਜ਼ਾਰ ਤਾਂ ਮੈਂ ਆਪਦੇ ਕੋਲੇ ਰੱਖ ਲਿਆ, ਮੇਰਾ ਖਰਚਾ ਵਰਚਾ ਨਿਕਲ ਗਿਆ।
ਠੀਕ ਆ,
ਤੂੰ ਹੁਣ ਹੱਥ ਨੇ ਉਹਨੂੰ ਰੋਟੀ ਪਾਣੀ ਵਧੀਆ ਖਵਾ ਦੀ, ਠੀਕ ਹੈ?
ਹਾਂ
ਉਹਦੇ ਕੱਪੜੇ ਜਿਹੜੇ ਕਹਿੰਦੀ ਲੈ ਬਾਈ ਤੇਰੇ ਕੱਪੜੇ ਜਿਹੜੇ ਧੋਤੇ, ਉਹਨੂੰ ਬਿੜਿਆ ਕੇ ਜੋ ਕਹਿੰਦੀ ਮੈਨੂੰ ਨਾ ਲੋੜ ਸੀਗੀ, ਮੈਂ ਨਾ ਜਾਣਾ ਸੀਗਾ ਬਾਜ਼ਾਰ ਕਿਤੇ, ਤੇ ਮੈਨੂੰ ਕੋਈ ਸੁਰਖੀ ਬਿੰਦੀ ਨੂੰ ਚਾਰ ਪੈਸਿਆਂ ਦੀ ਲੋੜ ਸੀ।
ਠੀਕ ਆ। ਹਾਏ ਮੈਂ ਮਰ ਜਾਂ, ਬਲਿਹਾਰੇ ਜਾਵਾਂ ਵੀ ਜਿਉਂਦਾ ਵਸਦਾ ਰਹਿ। ਤੂੰ ਕਿੰਨੀ ਸੋਹਣੀ ਗੱਲ ਕੀਤੀ। ਪਤਾ ਬਾਈ ਨੂੰ ਮੈਂ ਕੀ ਲਾਲਚ ਦੇਵਾਂਗੀ?
ਹਾਂ
ਮੈਂ ਕਹੂੰ ਬਾਈ ਮੈਂ ਜਾਂਦੀ ਆ ਬਿਊਟੀ ਪਾਰਲਰ ਤੇ, ਤੇ ਮੇਰੇ ਨਾਲ ਵਗ ਜੀ ਵੀ ਉੱਥੇ ਬਾਹਰ ਬਹਿ ਜੀ ਹੈ, ਉਹ ਰੰਨਾ ਦਾ ਠਰਕੀ, ਉਹ ਤਾਂ ਭੱਜਿਆ ਭੱਜਿਆ ਜਾਊਗਾ। ਮੈਂ ਕਹੂੰ ਇੱਕ ਨਿਕਲਦੀ ਆ ਕਾਲੀ ਹੋ ਕੇ ਵੜਦੀ ਆ, ਗੋਰੀ ਹੋ ਕੇ ਨਿਕਲਦੀ ਆ, ਉਹ ਤਾਂ ਝਾਤਾ ਮਾਰਨ ਨੂੰ ਉਹਦੀ ਜਾਊਗਾ, ਕਿਉਂਕਿ ਉਹ ਤਾਂ ਸਾਡੇ ਅੱਗੇ ਪਿੱਛੇ ਐ ਗੇੜੇ ਲਾ ਦਿੰਦਾ ਵੀ ਕਦੋਂ ਇਹਨਾਂ ਦਾ ਮੂੰਹ ਦੇਖਾਂ।
ਹਾਂ, ਉਹ ਤੋਂ ਦੋ ਹਜ਼ਾਰ ਰੁਪਇਆ ਫੜ ਲਈ ਬਹਾਨੇ ਨਾਲ, ਦੋ ਮੇਰੇ ਕੋਲੇ ਹੋ ਗਿਆ, ਆਪਣਾ ਚਾਰ ਹਜ਼ਾਰ ਰੁਪਇਆ ਨਾਲ ਵਧੀਆ ਟਾਈਮ ਪਾਸ ਹੋ ਜੂ।
ਕਿਉਂ ਦੇਖੀ ਦੇਖੀ ਆਪਦੇ ਵਾਰੀ ਆਪਣਾ ਆਪਣਾ ਨਹੀਂ, ਮੇਰਾ ਦੋ ਹਜ਼ਾਰ, ਦੋ ਹਜ਼ਾਰ ਤੇਰਾ, ਮੇਰਾ ਅੱਡ।
ਹਾਂ ਫਿਰ ਗੱਲ ਤਾਂ ਇੱਕੋ ਹੀ ਹੈ, ਹੈ ਤਾਂ ਆਪਾਂ ਇੱਕੋ ਹੀ ਹਸਬੈਂਡ ਵਾਈਫ ਆ ਫਿਰ।
ਓਏ, ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ।
ਜਿਹੜੀ ਆਹ ਹੈ ਨੀ ਗੀ ਬਿੰਦੂ, ਤੇ ਇਹ ਆਪਣੇ ਵਾਲੇ ਦਾ ਸੱਚ ਰਿਸ਼ਤਾ ਕਰਾਉਂਦੀ ਫਿਰਦੀ ਐ।
ਹਾਂ,
ਲੈ,
ਉਹ ਮੈਨੂੰ ਵੀ ਮਿਲ ਗਈ ਸੀਗੀ ਆ ਬਾਹਰ ਤਾਂ ਟੱਕਰੀ ਮੈਨੂੰ ਜਾਂਦੀ ਜਾਂਦੀ।
ਕੀ ਕਹਿੰਦੀ ਸੀ ਤੈਨੂੰ?
ਰਿਸ਼ਤੇ ਬਾਰੇ ਵੀ ਕਹਿੰਦੀ ਸੀਗੀ ਉਹਦੇ, ਮੈਂ ਜਵਾਬ ਦੇਤਾ, ਮਾਂ ਸਾਡੇ ਨਾਲ ਇਹੋ ਜਿਹੇ ਕੰਡੇ ਬੀਜਦੀ, ਰਹਿਣ ਦੇ ਤੂੰ ਰਿਸ਼ਤੇ ਨੂੰ।
ਹਾਏ ਜੀ, ਕਿੰਨੀ ਸੋਹਣੀ ਪਹਿਲੀ ਵਾਰ ਚੱਜ ਦੀ ਗੱਲ ਕੀਤੀ ਹੈ ਤੂੰ।
ਉਹ ਚੱਜ ਦੀ ਗੱਲ ਤਾਂ ਫਿਰ ਆਏ ਆ, ਜੇ ਉਹਦਾ ਡੋਲਾ ਆ ਗਿਆ ਘਰੇ, ਉਹੀ ਗੱਲ ਆਪਣੇ ਤਾਂ ਜ਼ਮੀਨ 'ਚ ਵੰਡੀਆਂ ਪੈ ਜਾਣਗੀਆਂ, ਤਿੰਨ ਹਿੱਸਿਆਂ 'ਚ ਹੋ ਜਾਣਗੀਆਂ, ਹੁਣ ਤਾਂ ਦੋ 'ਚ ਹੀ ਨੇ।
ਲੈ ਲੈ, ਮੇਰੇ ਹੁੰਦੇ ਕਿਤੇ ਉਹਨੂੰ ਰਿਸ਼ਤੇ? ਜੇ ਕੋਈ ਇੱਥੇ ਆ ਵੀ ਗਿਆ ਨਾ, ਮੈਂ ਤਾਂ ਜਿੰਨੇ ਪੈਰੀ ਆਉਣਗੇ ਉਨੇ ਪੈਰੀ ਮੋੜ ਦੂੰ।
ਉਹ
ਮੈਂ ਤਾਂ ਉਹਦੀ ਕਹਿ ਦੂੰਗੀ ਵੀ ਪਿੰਡ 'ਚ ਇਹਨੇ ਮੂੰਹ ਕਾਲਾ ਕਰਾਤਾ ਕਿਸੇ ਦੀ, ਇਹਨੇ ਕਤਲ ਕਰਤਾ ਸੀ ਕਿਸੇ ਦੀ ਬਹੂ ਦੇ ਕਿਸੇ ਦੇ ਬੰਦੇ ਪਿੱਛੇ। ਐਡੀਆਂ ਗੱਲਾਂ ਫੰਗਾਂ ਬਣਾਵਾ ਡਾਰ ਦੂੰ ਮੈਂ ਤਾਂ।
ਇਹ ਤਾਂ ਤੂੰ ਬਣਾ ਦੇਂਗੀ ਠੀਕ ਹੈ, ਰਿਸ਼ਤਾ ਨੂੰ ਨਹੀਂ ਹੋਊਗਾ। ਜੇ ਇਹ ਮੁੱਲ ਦੀ ਤੀਵੀਂ ਲਿਆਇਆ ਫੇਰ ਚੰਗੀ ਰਹੇਗੀ।
ਓਕੇ, ਮੁੱਲ ਦੀ ਤੀਵੀਂ ਲਿਆ ਆ, ਮੁੱਲ ਦੀ ਨੂੰ ਤਾਂ ਐਂ ਕੱਢ ਦਾਂਗੇ ਵੀ ਚੱਲ ਨੀ ਜੱਤੋਂ ਨੀ ਗੋਤੋਂ ਨੀ।
ਆਏ ਨਹੀਂ ਨਿਕਲਦੀ ਹੁੰਦੀ ਅਗਲੀ, ਜਿਹੜੀ ਕੋਈ ਮੁੱਲ ਦੀ ਆਊਗੀ ਉਹ ਸਾਰਾ ਘਰ ਲੁੱਟ ਕੇ ਖਾ ਜਾਊਗੀ, ਕਿਸੇ ਜੋਗੇ ਨਹੀਂ ਰਹਿਣੇ ਆਪਾਂ। ਇਹਨੂੰ ਬੜਿਆ ਕੇ ਰੱਖਿਆ ਕਰ, ਇਹਦੀ ਸੇਵਾ ਕਰਿਆ ਕਰੋ ਦੱਬ ਕੇ, ਵੀ ਇਹ ਵਿਆਹ ਬਾਰੇ ਸੋਚੀ ਨਾ ਕੋਈ ਨਹੀਂ ਵਿੱਚ।
ਲੈ ਓਕੇ, ਉਹਨੂੰ ਮੂੰਹ ਦਿਖਾ ਦਿਆ ਕਰੋ ਸੜੇ ਹਾਣ ਨੂੰ ਹੈ। ਅਸੀਂ ਤਾਂ ਫਿਰ ਉਹਦੇ ਮੂਹਰੇ ਵੱਡੇ ਵੱਡੇ ਗੁਲਾਮੇ ਪਾ ਲਿਆ ਕਰਾਂਗੇ, ਐਂ ਢਾਕਾਂ ਉੱਚੀਆਂ ਕਰ ਲਿਆ ਕਰਾਂਗੇ। ਭਲਿਆ ਲੋਕਾ, ਜਦੋਂ ਸਾਡਾ ਪੱਦ ਨਿਕਲਦਾ ਉਸ ਤਾਂ ਭਚੀੜ ਕੇ ਜਾ ਕੇ ਗਧੋਲਿਆਂ ਕੋਲੇ ਛੱਡ ਦੀਆਂ। ਕਰਤੀ ਗੱਲ ਕੇ।
ਉਹ ਇਹਦੇ ਨਾਲ ਕੀ ਹੋ ਜਾਂਦਾਗਾ? ਮੈਂ ਤਾਂ ਤੜਕੇ ਨੂੰ ਪੈਸੇ ਵੀ ਐਂ ਲੈ ਕੇ ਗਿਆ ਗੱਪ ਛੜੱਪ ਚ ਮਾਰ ਕੇ, ਮਹਾ ਤੈਨੂੰ ਮਾੜਾ ਮੋਟਾ ਮੂੰਹ ਦਿਖਾ ਦਿਆਂ ਕਰਨਗੀਆਂ ਉਹ।
ਨਹੀਂ ਨਹੀਂ, ਸਾਥੋਂ ਨਹੀਂ ਦਿਖਾਇਆ ਜਾਂਦਾ ਪਤਾ
ਉਹ ਯਾਰ ਫੇਰ ਕੀ ਹੋ ਜਾਊਗਾ? ਤੂੰ ਉਹੀ ਗੱਲ ਸਿਆਣੀ ਗੱਲ ਕਰਿਆ ਕਰ ਮਾੜੀ ਮੋਟੀ, ਅੱਗੇ ਦੀ ਸੋਚਿਆ ਕਰ।
ਤੇ ਸਿਆ- ਸਿਆਣੀ ਗੱਲ ਕੀ ਕਰਾਂ ਭਲਿਆ ਲੋਕਾ, ਸੱਚੀ ਐਡੇ ਸਾਰੇ ਪੱਦ ਨੂੰ ਤਾਂ ਫੋਸੀ ਬਣਾ ਕੇ ਛੱਡਣਾ ਪੈਂਦਾ। ਆਹ ਕੰਮ ਤਾਂ ਸਾਥੋਂ ਹੁੰਦਾ ਨਹੀਂ, ਅਸੀਂ ਐ ਮੂੰਹ ਨੰਗੇ ਕਰਕੇ ਫਿਰਾਂਗੇ ਉਹਦੇ ਮੂਹਰੇ।
ਉਹ ਫੇਰ ਕੀ ਹੋ ਜਾਊਗਾ ਯਾਰ, ਉਹ ਕਿਹੜਾ ਕੋਈ ਬਾਹਰੋਂ ਆਗਾ, ਘਰ ਦਾ ਗਾ, ਮੇਰਾ ਭਰਾ ਆਗਾ ਵੱਡਾ। ਐਡੀ ਕੀ ਗੱਲ ਹੈਗੀ ਕਿ ਘਰੇ ਤਾਂ ਖੁੱਲ ਕੇ ਫਿਰ ਲਿਆ ਕਰੋ ਮਾੜਾ ਮੋਟਾ।
ਸਾਡਾ ਤਾਂ ਆਪ ਹੀ ਜੀ ਕਰਦਾ ਵੀ ਅਸੀਂ ਤਾਂ ਐਂ ਆਹਾ ਟਹਿਲਦੀਆਂ ਫਿਰ ਗਏ, ਪਰ ਐਡਾ ਠਰਕੀ ਆ, ਉਹਦੀ ਕਹਿਣ ਲੱਗ ਜੂਗਾ, ਭਾਬੀ ਜਦੋਂ ਤੁਸੀਂ ਇੰਨੀਆਂ ਸੋਹਣੀਆਂ, ਤੇਰੇ ਚਾਚੇ ਮਾਮੇ ਦੀ ਕੁੜੀ ਦਾ, ਤੇਰੇ ਫਲਾਨੀ ਦਾ, ਉਹ ਤਾਂ ਰਿਸ਼ਤੇ ਨੂੰ ਮਗਰ ਪੈ ਜਾਂਦਾ। ਉਹੀ ਗੱਲ, ਮੈਂ ਤਾਂ ਆਪਦੇ ਪੈਰ ਕਹਾੜੀ ਮਾਰ ਦੂੰ ਮੂੰਹ ਦਿਖਾ ਕੇ ਉਹਨੂੰ, ਫੇਰ ਕਹੂਗਾ ਮੇਰਾ ਵੀ ਰਿਸ਼ਤਾ ਕਰਾ ਦੇ।
ਉਹ ਲਾਰੀ ਲਾਉਣੇ ਨੇ, ਲਾਈ ਚੱਲ। ਉਹਨੂੰ ਕਹਿੰਦੀ ਹਾਂ ਮੈਂ ਇਹ ਭੂਆ ਦੀ ਕੁੜੀ ਆ, ਮੇਰੇ ਮਾਮੀ ਦੀ ਕੁੜੀ ਆ, ਇੰਨਾ ਕੁ ਕਹਿ ਕੇ ਤੁਸੀਂ ਉਹ ਤੋਂ ਪੈਸੇ ਤਾਂ ਖਾ ਲਓ ਚਾਰ, ਇੰਨਾ ਕੰਮ ਵੀ ਨਹੀਂ ਹੁੰਦਾ।
ਪੈਸੇ ਤਾਂ ਮੈਂ ਖਾ ਲੂੰਗੀ ਜੀ। ਹੁਣ ਮੇਰੀ ਗੱਲ ਸੁਣੋ, ਕਿਤੇ ਤੁਸੀਂ ਗੁੱਸਾ ਜਿਹਾ ਨਾ ਕਰਿਓ ਵੀ ਗਗਨ ਤੂੰ ਤਾਂ ਹੁਣ ਉਹਨੂੰ ਸਿੱਧਾ ਜੀ ਬੋਲਣ ਲੱਗ ਗਈ। ਮੈਂ ਤਾਂ ਨਾ ਪੰਜ ਮਿੰਟ ਲਾਉਣੀ ਹੁੰਦੀ ਆ ਬੰਦਾ ਮਗਰ ਲੱਗੀ ਆਏ ਨਹੀਂ, ਸੱਚੀ ਮੁੱਚੀ ਨੀ ਮੈਂ ਲਾਉਂਦੀ ਹੁੰਦੀ ਸੀ ਵੀ ਊਂ ਵੀ ਜੇ ਤੂੰ ਕਹਿੰਦਾ
ਤੂੰ ਦੋ ਪੈਸੇ ਉਹ ਤੋਂ ਫੜਨ ਦੀ ਕਰਿਆ ਕਰ, ਮੈਨੂੰ ਕੋਈ ਇਤਰਾਜ਼ ਨਹੀਂ ਉਹ ਤੋਂ, ਠੀਕ ਹੈ?
ਆ।
ਉਹ ਤੋਂ ਚਾਰ ਪੈਸੇ ਲੈ ਆਇਆ ਕਰ, ਨਾਲੇ ਆਪ ਰੱਖ ਲਿਆ ਕਰ, ਨਾਲੇ ਮੈਨੂੰ ਦੇ ਦਿਆ ਕਰ, ਠੀਕ ਹੈ?
ਚੱਲ ਠੀਕ ਆ ਫਿਰ, ਜੇ ਤੈਨੂੰ ਕੋਈ ਇਤਰਾਜ਼ ਨਹੀਂ, ਆਪਣੀ ਛੋਟੀ ਨੂੰ ਤੂੰ ਕਹਿ ਦੀ। ਜੇ ਉਹਨੂੰ ਮੈਂ ਕਿਹਾ ਫਿਰ ਮੈਨੂੰ ਕਹੂਗੀ ਵੀ ਦੀਦੀ ਖਾਣੀ ਮੈਨੂੰ ਬੇਇੱਜ਼ਤੀ ਜੀ ਸਮਝਦੀ ਆ।
ਓਏ ਵਿੱਚੋਂ ਪੰਜ ਚਾਰ ਸੌ ਨੂੰ ਦੇ ਦਿਆ ਕਰ, ਉਹਨੂੰ ਆਪੇ ਚੁੱਪ ਕਰਾ ਦਾਂਗੇ ਆਪਾਂ। ਤੂੰ ਤਾਂ ਪੈਸੇ ਲੁੱਟਣ ਦੀ ਕਰਿਆ ਕਰ।
ਚੱਲ ਮੈਂ ਉਹਦੇ ਕੱਪੜੇ ਸੁੱਕਣੇ ਪਾ ਕੇ ਆਉਣੀ ਆ, ਤੂੰ ਜਾ ਉਹ ਤੋਂ ਛੋਟੀ ਤੂੰ ਪਾਣੀ ਪੀ ਲਾ ਉਹਨੇ।
ਚੱਲ ਠੀਕ ਆ।
ਹਾਏ ਮੇਰੀਆਂ ਤਾਂ ਮੌਜਾਂ ਹੀ ਮੌਜਾਂ, ਮੇਰੀਆਂ ਤਾਂ ਪੰਜੇ ਉਂਗਲਾਂ ਗਗਨ ਘਿਓ ਚ ਹੋ ਗਈਆਂ। ਮੈਂ ਤਾਂ ਘਿਓ ਚ ਡਬੋਲੀਆਂ, ਉਮ, ਚੂਸ ਚੂਸ ਕੇ ਖਾ ਲਈਆਂ। ਮੈਂ ਤਾਂ ਹੋ ਜੂ ਪੈਸੇ ਵਾਲੀ। ਹੁਣ ਛੋਟੀ ਨੂੰ ਕਹਿੰਨੀ ਆ ਵੀ ਨੀ ਤੂੰ ਜੇਠ ਨੂੰ ਮਗਰ ਲਾ ਕੇ ਦੇਖ, ਜੇ ਉਹ ਨਾ ਮੰਨੀ ਮੈਂ ਤਾਂ ਕਿਤੇ ਨਹੀਂ ਗਈ, ਫਿਰ ਮੈਂ ਤਾਂ ਖਾ ਜੂ ਜੇਠ ਨੂੰ ਲੁੱਟ ਕੇ। ਲੈ ਵੀ ਜੇਠਾ ਤੇਰੇ ਕੱਪੜੇ ਧੋਦਾ।
ਵਧੀਆ ਹੁੰਦਾ ਰੇ ਸਪਰੇ ਤਾਂ ਫੁੱਲ ਪਾਇਆ ਮੁੰਡੇ ਨੇ। ਸਾਲਾ ਕੰਮ ਨੂੰ ਨਹੀਂ ਮਾੜੇ ਹੈਗੇ, ਕੰਮ ਨੂੰ ਤਾਂ ਬਹੁਤ ਚੰਗੇ ਨੇ। ਭਾਈ ਕਦੇ ਭਾਈ ਮਾੜਾ ਨਹੀਂ ਹੁੰਦਾ, ਨਾ ਭਾਈ ਨਹੀਂ ਮਾੜਾ ਹੁੰਦਾ, ਭਰਜਾਈਆਂ ਹੀ ਮਾੜੀਆਂ ਨੇ ਜਿਹੜੀਆਂ ਗੱਲ ਨਹੀਂ ਮੰਨਦੀਆਂ, ਨਾ ਘਰੇ ਡੱਕਾ ਤੋੜਦੀਆਂ ਨੇ, ਨਾ ਕੋਈ ਖੇਤ ਦਾ ਕਰਾਉਂਦੀਆਂ ਨੇ ਨਾਲ। ਵੀ ਜੇ ਤੁਸੀਂ ਆ ਜਾਂਦੀਆਂ ਐਤਕੀ ਭਈਆਂ ਨੂੰ ਪੈਸੇ ਨਾ ਦੇਣੇ ਪੈਂਦੇ, ਇਕੱਠੇ ਹੋ ਕੇ ਲਾ ਲੈਂਦੇ ਜੀਰੀ ਆਪਾਂ ਦੱਸ। ਪਰ ਨਾ ਇਹ ਕਾਹਨੂੰ ਕਿਸੇ ਦੇ ਮਿੱਤ ਦੀਆਂ ਹੁੰਦੀਆਂ ਨੇ, ਇਹ ਤਾਂ ਭਾਈਆਂ 'ਚ ਵੀ ਬੈਰ ਪਵਾ ਦਿੰਦੀਆਂ ਨੇ। ਗੱਲ ਬਿੰਦੂ ਦੀ ਸਹੀ ਹੈ, ਜੇ ਬਿੰਦੂ ਆਪਣੇ ਆਖੇ ਲੱਗ ਜੇ, ਰਿਸ਼ਤਾ ਪੂਰ ਚਾੜ ਦੇ, ਫੇਰ ਆਪਾਂ ਕਿਸੇ ਲੈਣ ਦੇਣ ਦੇ ਨਹੀਂ, ਵਿਚਾਲ ਦੀ ਕੱਢ ਦਾਂਗੇ ਕੰਧ, ਇੱਧਰਲੇ ਪਾਸੇ ਪਾਲਾਂਗੇ ਲੈਂਟਰ, ਬਸ ਦੋਹੇ ਜੀ ਰਿਹਾ ਕਰਾਂਗੇ। ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਆ ਪੰਜੀ ਦਸੀ ਆ, ਦੇ ਕੇ ਪਰੇ ਨਿਬੇੜਾਂਗੇ। ਬਸ ਬਿੰਦੂ ਉੱਤਾ ਚੱਕ ਲੈ ਕਰਾਂ। ਉਹ ਖੈਰ ਬਿੰਦੂ ਗੱਲ ਤਾਂ ਨਹੀਂ ਮੋੜਦੀ, ਮੇਰੀ ਆਖੇ ਲੱਗ ਜਾਂਦੀ ਹੈ, ਇਹਨਾਂ ਵਰਗੀ ਚੰਦਰੀ ਨਹੀਂ ਹੈਗੀ। ਚੱਲ ਕਹਿੰਦੀ ਦੀ ਰੋਟੀ ਖਾ ਕੇ ਵਗ ਜੀ, ਉਹ ਆਲਾ ਕਹੂਗਾ ਦੋ ਤੇਰੀਆਂ ਭਰਜਾਈਆਂ ਘਰੇ, ਬਗਾਨਿਆਂ ਦੇ ਘਰੇ ਰੋਟੀ ਖਾਂਦਾ ਚੰਗਾ ਲੱਗਦਾ ਤੂੰ। ਚੱਲ ਜਿਹੀ ਜੀ ਰੁੱਖੀ ਸੁੱਖੀ ਆ ਖਾ ਲੈ, ਪਰ ਇਹਦਾ ਤੈਨੂੰ ਕੰਮ ਕਰਨਾ ਹੀ ਪਊ, ਵਿਆਹ ਵਾਲਾ ਤਾਂ ਵਿਆਹ ਵਾਲਾ ਕੰਮ ਕਰਨਾ ਹੀ ਪਊਗਾ, ਐ ਨਹੀਂ ਇਹ ਲੋਟ ਆਉਂਦੀ। ਕਰਦੇ ਆ ਗੱਲਬਾਤ ਅੱਜ, ਦੇਖਦੇ ਆ, ਆ ਗਿਆ ਉਹ ਸੌਦਾ ਪੱਤਾ ਲੈ ਕੇ ਉਹ।
ਕੀ ਹੋ ਗਿਆ?
ਹੋਰ ਵੀ ਤੂੰ ਠੀਕ ਆ?
ਹਾਂ ਹਾਂ ਠੀਕ ਹੈ ਠੀਕ ਹੈ ਮੈਂ ਤਾਂ।
ਆਹ ਤਾਂ ਬੜਾ ਵਧੀਆ ਹੈ ਜੁਗਾੜ ਜਿਹਾ, ਬੜਾ ਸੋਹਣਾ ਤਾਂ ਹੈ।
ਤੇ ਹੋਰ।
ਹਾਂ ਮੈਂ ਤਾਂ ਨਾ ਫਿਰ ਉਹ ਆਇਆ ਸੀ ਖੇਤੋਂ ਸਿੱਧਾ ਹੀ ਤੇਰੇ ਕੋਲੇ ਆ ਗਿਆ।
ਅੱਛਾ।
ਹਾਂ ਮੈਂ ਕੀ ਬਣੀ ਗੱਲਬਾਤ ਉਧਰ ਫਿਰ
ਵੇ ਗੱਲ ਮੈਂ ਤੈਨੂੰ ਬਹਿ ਕੇ ਦੱਸਦੀ ਆ, ਆ ਜਾ ਆ ਜਾ, ਬੈਠ ਤਾਂ ਸਹੀ, ਸਾਹ ਤਾਂ ਲੈ ਲਾ, ਤੈਨੂੰ ਦੱਸਦੀ ਆ ਮੈਂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਗੱਲ ਸੁਣ ਮੇਰੀ।
ਹੈ? ਆ ਕਿੱਥੇ ਖੇਤੋਂ ਆਇਆ? ਹਾਂ
ਹੁਣ ਜਿਹੜੀ ਕਰੀ ਨਾ ਤੇਰੇ ਰਿਸ਼ਤੇ ਵਾਲੀ ਗੱਲ, ਉਹ ਤਾਂ ਮੈਂ ਕਰ ਲਈ ਗਾਹਾਂ, ਠੀਕ ਆ।
ਹੂੰ ਅੱਛਾ ਅੱਛਾ,
ਉਹਨਾਂ ਨੇ ਆਉਣਾ ਪਰਸੋਂ ਚੌਥੇ ਤੱਕ।
ਉਰੇ ਆਉਣਗੇ ਉਹ?
ਉਹ ਇੱਥੇ ਆਊਗੀ ਮੇਰੇ ਕੋਲੇ ਡੈਂਟਿੰਗ ਵੈਂਟਿੰਗ ਕਰਾਉਣ, ਆਪਦੀ ਬਾਲ ਬੂਲ ਜੇ ਕਰਾਉਣ।
ਚੱਲ ਨਾਲ ਮੈਂ ਦੇਖ ਲੂੰਗਾ ਹਨਾ।
ਹਾਂ, ਤੇ ਨਾਲੇ ਨਾ ਮੈਂ ਗੱਲ ਕਰਦੀ ਸੀ ਤੇਰੇ ਨਾਲ ਵੀ ਚਲੋ ਉਂਝ ਤਾਂ ਰਿਸ਼ਤੇ ਤੋਂ ਪਹਿਲਾਂ ਮਾੜਾ ਉਹ ਭੈੜਾ ਜਿਹਾ ਲੱਗਦਾ, ਪਰ ਥੋੜਾ ਕਰਨਾ ਪਊਗਾ ਤੈਨੂੰ, ਖਰਚਾ ਖੁਰਚਾ ਕਰਨਾ ਪਊਗਾ।
ਹਾਂ ਹਾਂ, ਖਰਚੇ ਤੋਂ ਨਹੀਂ ਮੈਂ ਡਰਦਾ ਹੈ, ਖਰਚਾ ਕਾਹਦਾ ਕਰਨਾ ਪਊਗਾ?
ਚਾਲੀ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਆਊਗਾ।
ਕਾਹਦਾ?
ਇੱਥੇ ਆਊਗੀ ਪਾਰਲਰ ਤੇ।
ਅੱਛਾ ਅੱਛਾ, ਉਹ ਮੂੰਹ ਮਾਂ ਸਿਰ ਜਾ ਲੋਟ ਕਰਾਉਗੀ।
ਹਾਂ ਹਾਂ, ਬਾਲ ਬੂਲ ਜੇ ਸਿੱਧੇ ਕਰਨੇ ਆ ਉਹਦੇ।
ਠੀਕ ਆ, ਵਧੀਆ ਕਰਦੀ ਇਹਨਾਂ ਨੂੰ ਐ ਪਤਾ ਲੱਗੇ ਵੀ ਹਾਂ ਕੁੜੀ ਨਿਆਣੀ ਉਮਰ ਦੀ ਹੈ।
ਮੈਂ ਕਹਿੰਦੇ ਵੱਟ ਕੱਢ ਦੂੰ ਮੈਂ ਤਾਂ, ਦੇਖੀ ਸਹੀ।
ਉਹ ਤੂੰ ਬੇਫਿਕਰ ਹੈ, ਗੂਗਲ ਪੇ ਕਰ ਦੂੰ, ਦੱਸ ਦੀ ਮੈਨੂੰ ਕਿੰਨੇ ਨੇ
ਜੇ ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਨਗਦ ਦੇ ਦਿੰਦਾ।
ਨਗਦ। ਫਿਰ ਤੈਨੂੰ ਮੈਨੂੰ ਨਾ ਘਰੇ ਜਾਣਾ ਪਊ, ਉਹਨਾਂ ਨੂੰ ਮੇਰਾ ਸਾਲਾ ਮੋਬਾਈਲ ਤੇ ਮੈਸੇਜ ਪੜ੍ਹ ਲੈਂਦੇ ਨੇ। ਗੱਲ ਸਮਝਿਆ ਕਰ ਤੂੰ, ਮੈਂ ਤੈਨੂੰ ਬੂਝ ਕੇ ਕਰ ਦੂੰਗਾ, ਕੋਈ ਨਹੀਂ ਦਸ ਰੁਪਏ ਵੱਧ ਹੀ ਕਰ ਦੂੰ, ਐ ਬਿੰਦੂ ਗੱਲ ਸਮਝਿਆ ਕਰ ਤੂੰ।
ਅੱਛਾ ਅੱਛਾ, ਚੱਲ ਫਿਰ ਐਂ ਕਰ ਲਈ। ਉਹ ਤਾਂ ਮੈਂ ਠੀਕ ਆ ਨਾ ਮਰਨਿਆ, ਗੱਲ ਸੁਣ ਮੇਰੀ, ਜੇ ਤੂੰ ਮੈਨੂੰ ਗੂਗਲ ਪੇ ਕਰੇਗਾ ਉਹ ਮੈਸੇਜ ਆਊ, ਜਿਹੜੇ ਤੂੰ ਮੈਨੂੰ ਘਰੋਂ ਲਿਆ ਕੇ ਦੇਂਗਾ ਨਗਦ, ਉਹ ਕਿੱਧਰੋਂ ਮੈਸੇਜ ਵੜ ਲੈਣਗੇ ਤੇਰਾ?
ਹਾਂ ਹੂੰ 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 ਉਹ ਤੂੰ ਗੱਲ ਕਿਉਂ ਨਹੀਂ ਸਮਝਦੀ ਹੈਗੀ?
ਹਾਂ।
ਮੈਂ ਰਾਤ ਨੂੰ ਚੋਰੀ ਕਰੂੰਗਾ ਮੈਸੇਜ।
ਅੱਛਾ, ਤੂੰ ਫਿਰ ਮੇਰਾ ਗੂਗਲ ਪੇ ਨਾ ਉਹਦੀ ਸਕੈਨਰ ਦੀ ਫੋਟੋ ਲੈ ਲਈ।
ਹਾਂ ਹੈਗਾ ਮੇਰੇ ਕੋਲੇ, ਉਹ ਨੰਬਰ ਹੀ ਪੈ ਜਾਣਾ ਮੈਨੂੰ, ਐ ਤਾਂ ਹਿਸਾਬ ਆ ਹਿਸਾਬ।
ਅੱਛਾ ਅੱਛਾ, ਦੇਖੀ ਸਹੀ, ਤੇਰੇ ਤਾਂ ਨਾ ਮੈਂ ਰਿਸ਼ਤਾ ਕਰਾ ਕੇ ਹਟ ਤੇ ਕੋਕੇ ਜੜ ਕੇ ਹਟ, ਦੇਖੀ ਸੀ।
ਇਹਨਾਂ ਨੂੰ ਪਤਾ ਲੱਗ ਜਾ ਚਲੇ ਲੈ ਜਾਂਦੇ।
ਨਹੀਂ ਨਹੀਂ, ਉਹਨਾਂ ਚਿਰ ਨਹੀਂ ਆਪਾਂ ਭਾਫ ਕੱਢਦੇ ਜਿੰਨਾ ਚਿਰ ਆਪਾਂ ਘਰੇ ਨਹੀਂ ਲਿਆਉਂਦੇ, ਉਦਾਂ ਨਹੀਂ ਪਤਾ ਲੱਗਿਆ ਜਿੱਦਣ ਘਰੇ ਲੈ ਆਂਦੀ। ਓਏ ਲੈ ਆਇਆ ਬੋਦਾ ਦਾ ਵਿਆਹ ਕੇ।
ਠੀਕ ਆ, ਠੀਕ, ਇਹ ਤਾਂ ਗੱਲ ਠੀਕ ਆ ਤੇਰੀ।
ਹਾਂ, ਵੇਖੀ ਸੀ, ਸਾਰਿਆਂ ਤੋਂ ਪਹਿਲਾਂ ਮੈਂ ਪਾਣੀ ਬਾਹਰ ਕੇ ਪੀਊਂਗੀ।
ਹਾਂ ਹਾਂ, ਲੈ ਲੈ,
ਹਾਂ, ਤੇ ਨਾਲੇ
ਉਹ ਤਾਂ ਮਾ ਬੇਫਿਕਰ ਰਹਿ ਜਾ ਤੂੰ, ਸੋਨੇ ਚ ਮੜਾ ਦੂੰਗਾ ਸੋਨੇ ਚ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ, ਬਸ ਗੱਲ ਦਿਮਾਗ 'ਚ ਰੱਖੀ ਆਪਦੇ, ਚੰਗਾ।
ਹਾਂ ਹਾਂ, ਊਂ ਤਾਂ ਜੇ ਬਾਹਲਾ ਹੋ ਕਰਦੀ ਕੁਰਦੀ ਹੈ, ਮੈਂ ਨਹੀਂ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਂਦਾ ਇਹਨਾਂ ਨੂੰ।
ਬੇ ਮੇਰਾ ਤਾਂ ਨਾ ਉਦੋਂ ਦਾ ਸੱਚੀ ਕਾਲਜਾ ਮੱਚਿਆ ਪਿਆ ਜਦੋਂ ਤੂੰ ਮੈਨੂੰ ਕਿਹਾ ਵੀ ਐਵੇਂ ਰੋਟੀ ਫੜਾਈ ਹੈ ਮੈਨੂੰ।
ਕੁੱਤੇ ਨੂੰ ਨਹੀਂ ਰੋਟੀ ਪਾਉਂਦਾ ਕੋਈ ਉਵੇਂ, ਕੁੱਤੇ ਨੂੰ ਥਾਲ ਨਾ ਕੇਰਾਂ ਹੋ।
ਹਾਂ,
ਅਹ ਮੇਰੇ ਪਾਪੇ ਨੇ ਭਗਾ ਕੇ ਮਾਰਿਆ ਸੀ, ਟੁੱਟਿਆ ਪਿਆ ਇੱਕ ਪਾਸਿਓਂ, ਉਸੇ ਥਾਲ 'ਚ ਪਾ ਕੇ ਰੋਟੀ ਦਿੱਤੀ ਹੈ, ਉਸੇ ਥਾਲ 'ਚ ਰੋਟੀ ਪਾ ਕੇ ਦਿੱਤੀ।
ਅੱਛਾ ਅੱਛਾ। ਉਹ ਮੈਂ ਮਰ ਜਾਣੀ, ਹਾਏ,
ਹਾਂ, ਚੱਲ ਤੂੰ ਆਹ ਕੰਮ ਕਰ ਬਸ, ਦੇਖੀ ਫਿਰ ਤੂੰ ਰੋਟੀ ਤਾਂ ਆਪੀ ਲਾ ਕੇ ਫੜਾਇਆ ਕਰੂਗਾ।
ਵੇਖੀ ਸੀ ਪੈਰੀ ਹੱਥ ਲਾਇਆ ਕਰਨੀ ਆ ਤੇਰੇ ਫਿਰ।
ਲੈ ਲਾਉਣਗੇ ਲਾਉਣਗੇ, ਨਾਲੇ ਮੇਰੇ ਸਾਲੇ ਨੂੰ ਇੱਧਰਲੇ ਪਾਸੇ ਅੱਡ ਜੇ ਕਰ ਦੂੰ, ਇੱਧਰਲੇ ਪਾਸੇ ਵਾਲਾ ਮੈਂ ਹੀ ਦੱਬ ਲੂੰ।
ਆਹੋ, ਤੇ ਵੇਖ ਫਿਰ ਦੇਖੀ ਤੇ ਮੇਰੇ ਵੀ ਗੁਣ ਗਾਇਆ ਕਰ, ਹਾਏ ਬਿੰਦੂ ਨੇ ਮੇਰਾ ਵਿਆਹ ਕਰਾਇਆ, ਦੇਖੀ ਤਾਂ ਸਹੀ।
ਹਾਂ ਹਾਂ, ਚੱਲ ਚੱਲ ਠੀਕ ਆ, ਮੈਂ ਤੇ ਫਿਰ ਚੱਲਦਾ ਮੈਂ ਹੁਣ ਚ ਜ਼ਿਆਦਾ ਜ਼ਿਆਦਾ।
ਹਾਂ ਹਾਂ ਹਾਂ, ਉਹ ਗੱਲ ਯਾਦ ਰੱਖੀ ਚੰਗਾ।
ਹਾਂ ਹਾਂ, ਮੈਂ ਉਹ ਕਰ ਦੂੰਗਾ, ਠੀਕ ਆ, ਗੂਗਲ ਗੂਗਲ ਪੇ ਕਰ ਦੂੰਗਾ।
ਚੱਲ ਠੀਕ ਹੈ। ਹਾਂ ਹਾਂ ਹਾਂ, ਠੀਕ ਹੈ, ਠੀਕ ਆ।
ਠੀਕ ਆ ਠੀਕ ਆ ਠੀਕ ਆ, ਚੰਗਾ।
ਲੈ ਬਈ, ਇਹ ਤਾਂ ਆ ਗਿਆ ਮੁੱਠੀ ਚ, ਦੇਖੀ ਸਹੀ। ਉਹਨੂੰ ਕਿਹੜਾ ਬੁਲਾਉਣਾ, ਇਹਨੂੰ ਮੈਂ ਲਾਰਾ ਲਾ ਦੂੰ ਵੀ ਕਹੂੰਗੀ ਕੋਈ ਗੱਲ ਨਹੀਂ, ਉਹ ਤਾਂ ਤੇਰੇ ਆਉਣ ਤੋਂ ਪਹਿਲਾਂ ਹੀ ਤੁਰ ਗਈ ਹਨਾ, ਤੇ ਪੈਸੇ ਤਾਂ ਮੇਰੇ ਹੱਥ ਚ ਆਉਣਗੇ, ਹਾਏ ਆਉਣਗੇ। ਤੇ ਫਿਰ ਦੇਖੀ ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਸਾਰੇ ਪੈਸੇ ਲਾ ਲਓ। ਫਿਰ ਦੇਖੋ ਬਾਅਦ ਦੀ ਬਹੁਤ ਦੇਖੀ ਜਾਊ, ਕਿਰਾਂ ਤਾਂ ਇਹ ਤੋਂ ਪੈਸੇ ਲਾਈਏ, ਕੋਈ ਗੱਲ ਨਹੀਂ। ਫੇਰ ਆਊਗਾ ਨਾ, ਫੇਰ ਕਹਿ ਦੂੰਗੀ ਵੀ ਇੰਨੇ ਪੈਸੇ ਚਾਹੀਦੇ। ਚੱਲ ਕੋਈ ਨਹੀਂ, ਹੁਣ ਦਾ ਕੰਮ ਕਰਦੇ ਗਿਆ। ਮਿੱਠੀ ਗੋਲੀ ਦੇਤੀ ਇੱਕ ਵਾਰੀ।
ਓਹੋ, ਕਿਵੇਂ ਭਾਬੀ ਕੱਲੀ ਜੀ ਬੈਠੀ ਆਂ, ਇੱਕ ਤਾਂ ਊਂ ਗਰਮੀ ਹੈਗੀ,
ਹੋਰ ਲਾਈਟ ਗਈ ਹੋਈ ਹੈ ਤੇ ਗਰਮੀ ਤਾਂ ਬਹੁਤ ਆ। ਹੁਣੇ
ਉਹਦੇ ਨਾਲ ਮਾੜਾ ਮੋਟਾ ਕੰਮ ਧੰਦਾ ਕਰਾ ਲੈਂਦੀ ਕਿ ਉਹ ਕੱਲੀ ਕੱਪੜੇ ਧੋਈ ਜਾਂਦੀ ਆ।
ਬਸ ਹੁਣੇ ਮੈਂ ਵੀ ਬੈਠੀ ਅਜੇ, ਮੈਂ ਵੀ ਬਸ ਹੁਣ ਪਾਣੀ ਪੂਣੀ ਢਾ ਕੇ ਤੇ ਹੁਣੇ ਬੈਠੀ ਅਜੇ।
ਚੱਲ ਮੈਨੂੰ ਪਾਣੀ ਤਾਂ ਪਿਆ ਦੇ, ਹੋਰ ਮੈਂ ਤਾਂ ਆਪ ਮਸਾਂ ਘਰੇ ਪਹੁੰਚਿਆ।
ਪਾਣੀ ਤੇ ਕੋਈ ਪਿਆ। ਅੱਛਾ।
ਓਹੋ, ਭਾਬੀ ਦਾ ਵੀ ਬਾਹਲਾ ਨਰਮ ਸੁਭਾਅ ਗਾ, ਸਾਡੇ ਵਾਲੇ ਤਾਂ ਵਧੀਆ ਇਹ ਟਾਈਮ ਟਾਈਮ ਆ। ਲਿਆ ਭਾਬੀ। ਭਾਬੀ ਤੈਨੂੰ ਐਂ ਕਹਿੰਦਾ ਸੀ ਮੈਂ, ਬਾਈ ਨਾਲ ਨੀ ਗੱਲ ਗੁੱਲ ਹੁੰਦੀ?
ਨਹੀਂ ਨਹੀਂ, ਆਇਆ ਸੀ ਫੋਨ ਉਹਦਾ।
ਹਾਂ,
ਹਾਂ, ਵਧੀਆ, ਠੀਕ ਠਾਕ ਆ।
ਕੀ ਕਹਿੰਦਾ ਸੀਗਾ, ਪੈਸੇ ਪੂਸੇ ਪਾ ਆਂਦਾ ਤੈਨੂੰ?
ਪੈਸੇ ਪੂਸੇ ਮੈਂ ਤੇ ਕਿਹਾ ਸੀ, ਮੈਂ ਕਿਹਾ ਚੱਲ ਛੋਟੇ ਵੀਰੇ ਦੇ ਖਾਤੇ 'ਚ ਪਾ ਦਿਆ ਕਰੋ, ਤੇ ਉਹ ਕਿੱਥੇ ਮੰਨਦਾ, ਉਹ ਤੇ ਉਹਦੇ ਨਾਲੋਂ ਵੀ ਸਲਾਗਾ।
ਆਹ ਤਾਂ ਤੂੰ ਬਾਹਲੀ ਸਿਆਣੀ ਗੱਲ ਕਰਤੀ, ਉਹਨੂੰ ਸਮਝਾ ਤੂੰ ਤਰੀਕੇ ਨਾਲ। ਉਹਦੇ ਬਾਈ ਦੇ ਹੱਥ ਉਹ ਪੈਸੇ ਪਾ ਆਂਦਾ ਉਹਦੇ ਖਾਤੇ 'ਚ, ਉਹ ਮੁੜ ਕੇ ਕੁੰਡਲੀ ਮਾਰ ਕੇ ਬੈਠ ਜਾਂਦਾ, ਨਾ ਤਾਂ ਤੈਨੂੰ ਦਿਖਾਉਂਦਾ ਗਾ ਚਾਰ ਪੈਸੇ, ਨਾ ਕਿਸੇ ਨੂੰ ਹੋਰ ਫੜਾਉਂਦਾ ਗਾ। ਹੁਣ ਤੜਕੇ ਮੈਂ ਮਸਾਂ ਉਹਨੂੰ ਹਾੜੇ ਹੂੜੇ ਕੱਢ ਕੇ ਫੇਰ ਪੈਸੇ ਧੇਲੇ ਲੈ ਕੇ ਗਿਆਗਾ, ਕਹਿੰਦਾ ਆੜਤੀ ਤੋਂ ਫੜ ਕੇ ਲੈ ਜੀ, ਇਹ ਨਹੀਂ ਨਹੀਂ ਆਪਾਂ ਤੋਂ ਹੱਥ ਧਰਾ ਕੇ ਰਾਜੀ।
ਉਹਨੂੰ ਜਦੋਂ ਮੈਂ ਕਹਿੰਨੀ ਆ ਵੀ ਪੈਸੇ ਪਾ ਦੇ ਭਈ, ਸਾਨੂੰ ਵੀ ਕੁਛ ਅਸੀਂ ਵਰਤਣਾ ਹੁੰਦਾ, ਉਹਦੇ ਮੂੰਹ ਵੱਲ ਵੇਖਣਾ ਪੈਂਦਾ, ਤੇ ਉਹ ਕਿੱਥੇ ਸੁਣਦਾ, ਉਹ ਤੇ ਚਾਰ ਗੱਲਾਂ ਵੱਧ ਸੁਣਾਉਂਦਾ, ਉਹਦੇ ਪੁੱਛੇ ਤੋਂ ਬਗੈਰ ਕਿਤੇ ਜਾਓ ਨਾ, ਪੁੱਛੇ ਤੋਂ ਬਗੈਰ ਕਿਤੇ ਆਓ ਨਾ, ਸਾਰਾ ਕੁਛ ਹੀ ਉਹਦੇ ਖਾਤੇ 'ਚ ਪਾਈ ਜਾਂਦਾ।
ਹੋਰ ਭਾਬੀ, ਤੈਨੂੰ ਦੇਖ ਕੇ ਨਾ ਮੈਨੂੰ ਬਾਹਲਾ ਤਰਸ ਆਉਂਦਾ, ਤੂੰ ਵੀ ਸੁਰਖੀ ਬਿੰਦੀ ਨੂੰ ਤਰਸੀ ਪਈ ਹੈਗੀ। ਤੂੰ ਐਂ ਕਰਿਆ ਕਰ, ਬਾਈ ਨੂੰ ਹੁਣ ਸਮਝਾ ਦੀ ਕਿ ਤੂੰ ਛੋਟੇ ਦੇ ਅਹ, ਪੈਸੇ ਉਹਦੇ ਅਕਾਊਂਟ 'ਚ ਪਾ ਦਿਆ ਕਰ, ਮੈਂ ਤੈਨੂੰ ਕਢਾ ਕੇ ਲਿਆ ਦਿਆ ਕਰੂੰਗਾ, ਠੀਕ ਹੈ? ਨਾਲੇ ਤੇਰਾ ਆਪਦਾ ਖਰਚਾ ਵਰਚਾ ਵਧੀਆ ਚੱਲੀ ਜਾਊਗਾ।
ਕਿੱਥੇ ਗੱਲ ਮੰਨਦਾ, ਜੇ ਗੱਲ ਮੰਨੇ ਤਾਂ ਘਾਟੇ ਕਾਹਦੇ, ਫਿਰ ਆਪਾਂ ਐਂ ਵੇਖੀਏ ਮੂੰਹ ਵੱਲ।
ਐਂ ਨਹੀਂ ਉਹਨੂੰ ਕਰਨਾ ਚਾਹੀਦਾ, ਹੁਣ ਆਪ ਤਾਂ ਬਾਈ ਬਾਹਰੇ ਬੈਠਾਗਾ।
ਤੂੰ ਹੀ ਕਹਿ ਕੇ ਵੇਖ ਲਈ, ਮੇਰੀ ਕਿੱਥੇ ਸੁਣਦਾ। ਸ਼ਾਮਾਂ ਨੂੰ ਆਊਗਾ ਫੋਨ, ਕਹਿੰਦਾ ਮੈਂ ਕਰੂੰਗਾ ਛੇ ਕੁ ਵਜੇ।
ਚੱਲ ਉਹਨੂੰ ਤੂੰ ਐਂ ਕਰੀ, ਤੂੰ ਮੇਰੇ ਨਾਲ ਗੱਲ ਕਰਾ ਦੀ ਉਹਦੀ, ਮੈਂ ਉਹਨੂੰ ਸਮਝਾ ਦੂੰ ਵੀ ਬਾਈ ਉਹ ਤਾਂ ਕੁੰਡਲੀ ਮਾਰ ਕੇ ਬੈਠ ਜਾਂਦਾ ਜਿਹੜੇ ਤੂੰ ਚਾਰ ਪੈਸੇ ਪਾ ਦਿੰਦਾ ਗਾ, ਮੁੜ ਕੇ ਗੱਲ ਗੁੱਲ ਨਹੀਂ ਉਹ ਗੌਲਦਾ।
ਠੀਕ।
ਭਾਬੀ ਨੂੰ ਤਾਂ ਜਮੀ ਇੱਕ ਵਾਰੀ ਮੇਰੀ ਗੱਲ ਕਰਾ ਦੀ ਬਾਈ ਨਾਲ।
ਹਾਂ, ਕੋਈ ਗੱਲ ਨਹੀਂ, ਆਊਗਾ ਨਾ ਫੋਨ ਤੇ ਮੈਂ ਜ਼ਰੂਰ ਗੱਲ ਕਰਾਊ, ਤੁਸੀਂ ਕਰਕੇ ਵੇਖਿਓ ਜੇ ਤੁਹਾਡੇ ਤੋਂ ਲੋਟ ਆਉਂਦਾ।
ਹੁਣ ਜੇ ਮੈਂ ਆਪ ਫੋਨ ਲਾਉਣਾ, ਫੇਰ ਖਬਰ ਨਹੀਂ ਉਹਦੇ ਮਨ 'ਚ ਕੀ ਜਾਊਗਾ। ਤੂੰ ਕਹਿ ਦੀ ਪਹਿਲਾਂ ਤਾਂ ਤੂੰ ਕਹੀਂ, ਫੇਰ ਅੱਗੇ ਮੈਂ ਆਪੇ ਬਾਈ ਨੂੰ ਸਮਝਾ ਦੂੰਗਾ।
ਹਾਂ।
ਹੁਣ ਜੇ ਮੈਂ ਆਪ ਗੱਲ ਕਰਦਾ, ਫੇਰ ਬਾਈ ਦੇ ਮਨ 'ਚ ਪਤਾ ਨਹੀਂ ਖਬਰ ਨਹੀਂ ਆਏ ਜਾਊਗਾ ਵੀ ਇਹ ਉਹ ਵੱਡੇ ਨਾਲ ਵੀ ਪਤਾ ਨਹੀਂ ਕਿਉਂ ਨਹੀਂ ਬਣਾ ਕੇ ਰੱਖਦਾ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ, ਫੋਨ ਆਊਗਾ ਤੇ ਮੈਂ ਜ਼ਰੂਰ ਗੱਲ ਕਰਾਊ, ਤੁਸੀਂ ਸਮਝਾਇਆ ਉਹਨੂੰ। ਉਹਨੂੰ ਕਿਹਾ ਵੀ ਘਰ ਘੁਰ ਵੀ ਪਾਉਣਾ, ਉਹ ਤਾਂ ਕੁਛ ਆਪਾਂ ਨੂੰ ਦਿੰਦਾ ਨਹੀਂ ਲੈਂਦਾ ਨਹੀਂ ਕੁਛ ਵੀ।
ਹਾਂ, ਮੈਂ ਉਹ ਉਹਨੂੰ ਤਾਂ ਵਿਆਹ ਦੀ ਲੱਗੀ ਪਈ ਆ, ਮੈਂ ਉਹਨੂੰ ਆਪੇ ਸਾਰਾ ਕੁਝ ਕਹਿ ਦੂੰਗਾ ਵੀ ਉਹ ਤਾਂ ਹੁਣ ਇਹ ਅੱਧੀ ਉਮਰ ਬੁੜਾ ਹੋਇਆ ਪਿਆਗਾ, ਹੁਣ ਡੋਲਾ ਲਿਆਉਣ ਨੂੰ ਫਿਰਦਾਗਾ।
ਤੇ ਹੋਰ ਜਿੱਥੇ ਕੰਮ ਆਪਣਾ ਪਿਆ ਉੱਥੇ ਹੀ ਕੰਮ ਪਿਆ ਨਾ ਘਰ।
ਵੀ ਬਾਈ ਤੂੰ ਤਾਂ ਫਿਰਦਾਗਾ ਬਾਹਰੇ, ਹੁਣ ਤਾਂ ਥੂ ਥੂ ਕਰਾ ਰੱਖੀ ਆ ਪਿੰਡ 'ਚ। ਉਹ ਤਾਂ ਮੈਂ ਸਾਰੀ ਗੱਲ ਆਪੇ ਉਹਦੇ ਕੰਨੀ ਪਾ ਦੂੰਗਾ।
ਹੋਰ।
ਚੱਲ ਤੂੰ ਇੰਨੇ ਉਹਦੇ ਨਾਲ ਮਾੜਾ ਮੋਟਾ ਕੰਮ ਧੰਦਾ ਕਰਾ ਲਓ, ਫਿਰ ਮੈਂ ਬਾਈ ਨਾਲ ਕਰੂੰਗਾ ਆਪੇ ਗੱਲ, ਉਹਨੂੰ ਤਾਂ ਮੈਂ ਆਪੇ ਸਮਝਾ ਦੂੰਗਾ।
ਕੋਈ
ਆਏ ਹਾਏ।
ਚੱਲ ਮੈਂ ਵੀ ਕਰਾਂ ਕੋਈ ਕੰਮ, ਚਾਹ ਚੂਹ ਧਰਾਂ, ਪੁੱਛਾਂ ਉਹਨਾਂ ਨੂੰ, ਚਾਹ ਚੂਹ ਪੀਣੀ ਹੋਣੀ ਉਹਨਾਂ ਨੇ। ਚੱਲ ਆਉਣ ਦੇ, ਕੋਈ ਨੀ, ਰਲ ਮਿਲ ਕੇ ਆਪਾਂ ਤੇ ਫਿਰ ਕਰਦੇ ਉਹਦੀ ਸੇਵਾ।
ਕਰਦੇ ਆ ਕੀ ਸੇਵਾ, ਰਲ ਮਿਲ ਕੇ ਖਾ ਲਾਂਗੇ ਆਪਾਂ ਤਾਂ। ਉਹੀ ਗੱਲ, ਆਪਾਂ ਤੋਂ ਤਾਂ ਘਰ ਦਾ ਘਰ ਹੀ ਨਹੀਂ ਖਾਣ ਆਉਂਦਾਗਾ।
ਹਾਂ, ਨਹੀਂ ਨਹੀਂ ਹੋਰ ਨਹੀਂ ਨਹੀਂ, ਆਪਾਂ ਹੁਣ ਕੋਈ ਰਿਸ਼ਤਾ ਰੁਸ਼ਤਾ ਨਹੀਂ ਉਹਦਾ ਹੋਣ ਦੇਣਾ, ਤੇ ਹੁਣ ਆਪਾਂ ਰਲ ਮਿਲ ਕੇ ਉਹਦੀ ਸੇਵਾ ਕਰਦੇ ਹਾਂ।
ਹਾਂ,
ਠੀਕ ਹੈ।
ਸੇਵਾ ਕਰਾਂਗੇ ਤੇ ਆਪੇ ਵੇਵਾ ਮਿਲੂਗਾ। ਨਹੀਂ, ਅੱਜ ਤਾਂ ਸੋਹਣੀ ਹਵਾ ਚੱਲੀ ਜਾਂਦੀ ਹੈ ਹਨਾ, ਕੋਈ ਕਰਮਾਂ ਵਾਲਾ ਹੀ ਬੈਠਾਗਾ ਰੱਬ ਦੀ ਟਾਕੀ ਖੋਲ ਕੇ।
ਹਾਂ, ਲੱਗ ਲੱਗਦਾ ਮੀਂਹ ਮੂੰਹ ਪਊਗਾ।
ਨਹੀਂ, ਮੀਂਹ ਤਾਂ ਜਿਹੜਾ ਪਊਗਾ ਪਊਗਾ। ਮੇਰੀ ਗੱਲ ਸੁਣ ਤੂੰ, ਮੇਰੇ ਵਾਲੇ ਨੇ ਮੈਨੂੰ ਸਮਝਾਇਆਗਾ, ਮੈਂ ਉਹਨੂੰ ਕਿਹਾ ਸੀ ਵੀ ਤੈਨੂੰ ਵੀ ਕਹੇ, ਕਹਿੰਦਾ ਮਿੱਠੀਆਂ ਪਿਆਰੀਆਂ ਹੋ ਕੇ ਕਹਿੰਦਾ ਵੱਡੀ ਬਾਈ ਦੀ ਸੇਵਾ ਕਰ ਲਿਆ ਕਰੋ, ਤੇ ਕਹਿੰਦਾ ਫੇਰ ਹੀ ਕੋਈ ਪੈਸਾ ਧੇਲੀ ਤੁਹਾਡੇ ਹੱਥ ਚ ਆਊਗਾ।
ਹੂੰ।
ਦੇਖ ਅੜੀਏ, ਲੋਕਾਂ ਕੋਲੇ ਊਂ ਵੀ ਬਦਨਾਮ, ਆਂਢਣਾ ਗੁਆਂਢਣਾ ਕੋਲੇ ਜਣਾ ਖਾਣਾ ਕਹਿ ਦਿੰਦਾ ਤੁਹਾਡਾ ਜੇਠ ਖਵਾਉਂਦਾ, ਤੁਹਾਡਾ ਜੇਠ ਖਵਾਉਂਦਾ, ਵੀ ਕੀ ਸਾਨੂੰ ਬੱਕਲੀਆਂ ਖਵਾਉਂਦਾ ਜੇਠ ਦੱਸ। ਮੇਰੀ ਗੱਲ ਸੁਣ, ਹੁਣ ਮੈਂ ਤਾਂ ਨਾ ਉਹਦੇ ਕੱਪੜੇ ਧੋਤੇ ਸੀਗੇ ਕੱਲ, ਤੇ ਕੱਲ ਤਾਂ ਉਹ ਆਇਆ ਨੀਗਾ। ਦੇਖ ਤੈਨੂੰ ਪਤਾ ਪਾਣੀ ਦੀ ਵਾਰੀ ਉੱਥੇ ਛੱਡਿਆ ਸੀ, ਤੇ ਮੈਂ ਤਾਂ ਉਹਨੂੰ ਐਂ ਕਹੂੰਗੀ, ਬਾਈ ਜੀ ਚਾਹ ਬਣਾ ਦਾਂ, ਤੂੰ ਵੀ ਮਾੜਾ ਮੋਟਾ ਢਲਮੀ ਬੋਲ ਪਿਆ ਕਰ।
ਹਾਂ। ਹਾਂ, ਕੋਈ ਨੀ ਕੋਈ ਨੀ, ਆਉਣ ਤਾਂ ਦੇ, ਫਿਰ ਮੈਂ ਵੀ ਕਰਦੀ ਹਾਂ ਗੱਲ।
ਹਾਂ, ਕੱਲੀ ਗੱਲ ਨਾ ਕਰੀ ਵੀ ਕੱਲੀ ਗੱਲ ਕਰਕੇ ਛੱਡਦੀ ਨਹੀਂ, ਖਾ ਜਾ ਉਹਨੂੰ ਅੰਦਰੋਂ ਅੰਦਰੀ। ਦੇਖ ਹੁਣ ਤੇਰੇ ਬਾਈ ਨੂੰ ਉਹਨੇ ਪੰਦਰਾਂ ਹਜ਼ਾਰ ਰੁਪਇਆ ਦੇਤਾ ਸੀ ਹਨਾ, ਤੇ ਕੀ ਪਤਾ ਨਹੀਂ ਆਪਾਂ ਨੂੰ ਵੀ ਦੇ ਦੇ ਪੈਸੇ ਦੇਣ ਲੱਗ ਜੇ, ਜਦੋਂ ਸਿਉਣੇ ਦੇ ਆਂਡੇ ਦੇਣ ਵਾਲੀ ਮੁਰਗੀ ਆਪਣੇ ਘਰੇ ਆ, ਤੇ ਆਪਾਂ ਕਿਉਂ ਆਂਡੇ ਬਾਹਰ ਧਰਨ ਦਈਏ, ਕਿਉਂ ਨਾ ਆਪਾਂ ਘਰੇ ਧਰਾ ਲਿਆ ਕਰਗੇ।
ਹੂੰ। ਚੱਲ ਕੋਈ ਨੀ, ਆਉਂਦਾ।
ਲੈ ਮੇਰੇ ਆਹ ਸਾਲੇ ਨੇ ਕਿਵੇਂ ਜੁੜੀਆਂ ਬੈਠੀਆਂ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਹਮ ਐਸ ਨੇ ਗੋਹਾ ਕਰਿਆ ਪਿਆ, ਐ ਨਹੀਂ ਵੀ ਆਹ ਗੋਹਾ ਚੱਕ ਦਈਏ। ਗੱਲਾਂ ਤੱਕ ਮਤਲਬ ਇਹਨਾਂ ਨੂੰ, ਉਹੀ ਬਸ ਬੁੜੀਆਂ ਵਾਲੀਆਂ ਗੱਲਾਂ ਇਹਨਾਂ ਦੀਆਂ।
ਕਰ ਲਾ ਨੀ। ਆ ਗਿਆ ਬਾਈ?
ਆ ਗਿਆ।
ਤੇ ਕੱਲ ਨਹੀਂ ਆਇਆ ਸੀ, ਖੇਤ ਰਹਿ ਪਿਆ।
ਪਾਣੀ ਲਾਉਣਾ ਰਹਿੰਦਾ ਸੀਗਾ ਫਿਰ।
ਬਹਿ ਜਾ ਬਾਈ, ਬਹਿ ਜਾ।
ਹੈ ਮੈਂ ਚੰਗਾ ਲੱਗੂ ਭਾਈ ਉਰੇ ਬੈਠਦਾ?
ਲੈ ਲੋਕ ਤਾਂ ਸੌ ਕੁਛ ਕਹਿੰਦੇ ਹੁੰਦੇ, ਜਿੰਨੇ ਮੂੰਹ ਓਨੀਆਂ ਗੱਲਾਂ। ਬਹਿ ਜਾ, ਤੂੰ ਕਿਹੜਾ ਬਗਾਨਾ ਘਰ ਦਾ ਜੀ ਆ, ਬਹਿ ਜਾ ਬਹਿ ਜਾ।
ਅੱਛਾ
ਹੋਰ ਉਰਾਂ ਨੂੰ ਹੋ ਜਾ ਨੀ, ਪਾਸਾ ਮਾਰ ਲਾ, ਫੇਰ ਵੀ ਜੇਠ ਲੱਗਦਾਗਾ।
ਚਲੋ।
ਹੋਰ
ਆ ਕੀ ਹੋਏ ਮੇਰਾ ਸਾਲਾ ਜਿੱਦਣ ਕਿਹੜੇ ਪਾਸਿਓਂ ਚੜਿਆ?
ਕੀ ਕਹਿੰਦਾ ਸੀ ਬਾਈ? ਮੈਨੂੰ ਤਾਂ ਸੁਣਿਆ ਨਹੀਂ ਵੀ ਖੇਤ ਔਖਾ ਹੋਈ ਗਿਆ ਕੱਲਾ।
ਹਾਂ ਬਾਈ, ਫਿਰ ਉੱਥੇ ਇਕੱਲਾ ਹੀ ਸੀਗਾ ਮੈਂ ਤਾਂ ਕਰਕੇ।
ਹਾਏ ਮੈਂ ਮਰ ਜਾ, ਉਹ ਤਾਂ ਬਥੇਰੇ ਲਗਾੜੇ ਤੇਥੋਂ ਖਾਂਦੇ ਰਹਿੰਦੇ ਹੈ, ਬਾਈ ਸਾਨੂੰ ਪੈਗ ਲਵਾ ਦੇ, ਬਾਈ ਸਾਨੂੰ ਪੈਸੇ ਦੇ ਦੇ, ਕਦੇ ਭੁਜੀਏ ਨੂੰ ਦੇ ਦੇ, ਤੇ ਉੱਥੇ ਸੱਦ ਲੈਂਦਾ ਕਿਸੇ ਨੂੰ ਖੇਤ, ਮਿੱਟੀ 'ਚ ਮਿੱਟੀ ਹੋਈ ਗਿਆ ਕੱਲਾ ਹੈ, ਪੈਸਾ ਕਮਾਉਣਾ ਸੌਖਾ ਕਿਤੇ?
ਐਂ ਕਿਹੜਾ ਤੁਰਦਾ ਬਾਈ, ਉਹ ਤਾਂ ਇਕੱਲੇ ਨੂੰ ਇਹ ਕਰਨਾ ਪੈਂਦਾ ਹੈ।
ਹਾਂ ਜਾ ਨੀ, ਤੈਨੂੰ ਦੀਂਦਾ ਨੀ ਜੇਠ ਦੀ ਸੇਵਾ ਕਰ ਲਈਏ, ਕਹਿੰਦੇ ਸੇਵਾ ਨੂੰ ਮੇਵਾ। ਭੈਣੇ ਪਾਣੀ ਪੂਣੀ ਲਿਆ ਦੇ ਉਹਨੂੰ, ਹੋਰ ਨਾਲੇ ਚਾਹ ਪੀਓਗੇ?
ਚਾਹ ਪੀ ਲਾਂਗੇ ਫਿਰ ਤਾਂ।
ਤੇ ਉਹ ਜੀ ਮੈਂ ਤੁਹਾਡੇ ਕੱਪੜੇ ਤੇ ਧੋਤੇ ਸੀ, ਜੇ ਤੁਸੀਂ ਕਹੋ ਤਾਂ ਪ੍ਰੈਸ ਮਾਰ ਦੂੰ।
ਅੱਛਾ।
ਤੇ ਹੋਰ ਕੀ ਨਾ, ਮੈਂ ਤਾਂ ਬਲਾਈ ਤਰਸ ਆਉਂਦਾ, ਮੇਰੇ ਤਾਂ ਢਿੱਡ ਮੱਚਿਆ ਅੱਜ ਬਲਾਈ। ਮੈਂ ਕਿਹਾ ਰੱਬਾ ਜੇ ਇਹਦੀ ਮਾਂ ਹੁੰਦੀ ਕੱਪੜੇ ਪ੍ਰੈਸ ਕਰਕੇ ਦਿੰਦੀ ਹੈ, ਚੂਰੀਆਂ ਕੁੱਟ ਕੇ ਦਿੰਦੀ, ਤੇ ਸਾਥੋਂ ਸਾਰਾ ਦਿਨ ਅਸੀਂ ਬੂਹ ਦੁਹਾਈ ਬੂਹ ਦੁਹਾਈ ਹੈ ਜੱਗ ਤੇ ਜਾਵਾਂਗੇ। ਚਲਾਈ ਤਾਂ ਬਾਈ ਤੇਰਾ ਸੀਸਾ ਲੈ ਕੇ ਜਾਈਏ, ਐਵੇਂ ਨਾ ਮਰ ਜੀਏ ਅਸੀਂ ਤਾਂ।
ਨਾ ਨਾ ਭਾਈ, ਮੈਂ ਤਾਂ ਅੱਜ ਤੱਕ ਤੁਹਾਨੂੰ ਕਦੇ ਮਾੜਾ ਕਿਹਾ ਹੈ? ਲੈ ਦੱਸ।
ਨਾ ਨਾ ਸਾਨੂੰ ਕਾਹਨੂੰ ਮਾੜਾ ਕਿਹਾ।
ਆ ਹਾਂ, ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਆ ਭਾਈ ਘੁੰਡ ਜੇ ਵੀ ਚੱਕ ਦਿਓ ਭਾਈ, ਕੀ ਫਾਇਦਾ ਇਹ ਗੱਲਾਂ ਦਾ?
ਘੁੰਡ ਜੇ ਤਾਂ ਨਾ ਨਾ ਫਾਇਦਾ ਤਾਂ ਫਾਇਦਾ ਤਾਂ ਕੋਈ ਨਹੀਂ ਬਾਈ।
ਕੋਈ ਫਾਇਦਾ ਕਿਤੇ ਭਾਈ ਡਿੱਗ ਜਾਓਗੇ ਤੁਸੀਂ, ਜੇ ਤੁਹਾਡੇ ਸੱਟ ਵੱਜੂ ਤਾਂ ਸਮਝ ਲੈ ਮੇਰੇ ਸੱਟ ਵੱਜੂ ਉਹ।
ਹਾਏ ਮੈਂ ਮਰ ਜਾ ਬਾਈ, ਕਿੰਨਾ ਢਿੱਡ ਮਚਾਉਣਾ ਵੇ ਸਾਡੇ ਤੇ ਤੂੰ, ਕਿੰਨਾ ਢਿੱਡ ਮਚਾਉਣਾ।
ਹੋਰ ਆ ਆ ਗੱਲ ਆ।
ਓਹੋ ਮੈਂ ਤਾਂ ਨਾ ਇੱਕ ਗੱਲ ਜੀ ਕਹਿੰਦੀ ਸੀ ਜੀ, ਜੇ ਤੁਸੀਂ ਮੰਨੋ ਤਾਂ ਕਹਿ ਦਾਂ।
ਲੈ ਮੈਂ ਕਦੇ ਗੱਲ ਭਾਈ ਤੁਹਾਡੀ ਮੋੜੀ ਹੈ ਕਦੇ?
ਘੁੰਡ ਤਾਂ ਮੈਂ ਤਾਂ ਚੱਕੂੰਗੀ ਵੀ ਇੱਕ ਗੱਲ ਆ, ਮੈਨੂੰ ਰੁਪਈਆ ਪੰਜ ਹਜ਼ਾਰ ਚਾਹੀਦਾ ਹਨਾ, ਮੈਂ ਤਾਂ ਬਿਊਟੀ ਪਾਰਲਰ ਦੇ ਜਾਊਂਗੀ ਮੂੰਹ ਸੋਹਣਾ ਕਢਾਉਣ, ਫੇਰ ਦੇਖੀ ਚੰਦ ਵਰਗਾ ਮੁਖੜਾ ਦਿਖਾ ਦੂੰ।
ਹੂੰ ਹੂੰ
ਹਾਏ ਹਾਏ ਤੁਸੀਂ ਵੀ ਕਹੋਗੇ ਵੀ ਇੰਨੀਆਂ ਸੋਹਣੀਆਂ ਸੀ ਮੇਰੇ ਭਰਜਾਈਆਂ।
ਇਹਨੂੰ ਵੀ ਲੈ ਕੇ ਜਾਵੇਂਗੀ ਛੋਟੀ ਨੂੰ?
ਇਹਨੂੰ ਲੈ ਜਾਏਂਗੀ ਨੀ ਫਿਰ ਤਾਂ ਬਾਈ ਸਾਨੂੰ ਦਸ ਕੁ ਹਜ਼ਾਰ ਦਾ ਕਰ
ਹਾਂ, ਮੈਂ ਵੀ ਜਾਊਂਗੀ।
ਦਸ ਹਜ਼ਾਰ
ਤੇ ਫਿਰ ਦੋ ਦਾ ਵੀ ਮੂੰਹ ਧੋਣਗੇ ਅਗਲੀਆਂ। ਹਾਂ
ਲੈ ਫਿਰ ਐਂ ਕਰ ਭਾਈ, ਉਹਦੇ ਵਗ ਜਾਓ ਬਿੰਦੂ ਦੇ, ਦਸ ਦਾ ਚਾਹੇ ਵੀਹ ਹਜ਼ਾਰ ਲਾਇਓ, ਮੇਰਾ ਨਾਮ ਲੈ ਜਾਓ ਉੱਧਰ।
ਤੂੰ ਤਾਂ ਉਹੀ ਕੱਚੀਆਂ ਜਿਹੀਆਂ ਗੱਲਾਂ ਕਰਤੀਆਂ ਆ ਕੇ ਲੈ ਬਿੰਦੂ ਦੇ ਵਗ ਜਿਓ, ਫਿਰ ਅਸੀਂ ਕੋਈ ਬਿੰਦੂ ਬੁੰਦੂ ਨਹੀਂ ਜਾਂਦੀਆਂ, ਫਿਰ ਸਾਡੇ ਬਰੋਬਰ ਬੈਠਣ ਦੀ ਕੋਈ ਲੋੜ ਨਹੀਂ, ਅਸੀਂ ਤਾਂ ਲੋਕਾਂ ਕੋਲ ਕਹਿ ਦਾਂਗੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਜੇਠ ਨੂੰ ਸਾਡੇ ਬਰੋਬਰ ਬਹਿੰਦੇ ਨੂੰ, ਬਿੰਦੂ ਦੇ ਵਗ ਜਿਓ ਅਕੇਲਾ, ਅਸੀਂ ਕੋਈ ਬਿੰਦੂ ਬੁੰਦੂ ਤੇ ਨਹੀਂ ਜਾਂਦੀਆਂ।
ਲੈ ਹੁਣ ਤੈਨੂੰ ਪੈਸਿਆਂ ਨੂੰ ਕਹਿੰਦਾ ਪੈਸੇ ਮੈਂ ਦੇਣੇ ਨੇ, ਤੁਸੀਂ ਆਪਦਾ ਕੰਮ ਕਰਾ ਕੇ ਮੁੜ ਆਇਓ।
ਅੜੇ ਤੂੰ ਤਾਂ ਲੜਨ ਜੇ ਲੱਗ ਗਿਆ ਨਾ ਉਹਨਾਂ ਜੋ ਪੈਸਿਆਂ ਦੀ ਗੱਲ ਆ ਜੀ, ਅਸੀਂ ਕਹੀ ਗਈਆਂ ਜੇਠ ਜੀ ਜੇਠ ਜੀ, ਚੰਗੇ ਮੈਂ ਕੱਪੜੇ ਧੋਤੇ ਹੈ ਕਹਿਣ ਤੇ ਮੈਂ ਪ੍ਰੈਸ ਕਰਨ ਨੂੰ ਵੀ ਤਿਆਰ ਸੀਗੀ, ਨਾਲੇ ਮੈਂ ਪਤਾ ਤੇਰੇ ਵਾਸਤੇ ਕੀ ਬਣਾ ਰੱਖਿਆ ਸੀ ਜੇ ਮੈਨੂੰ ਪੰਜ ਹਜ਼ਾਰ ਰੁਪਇਆ ਦੇ ਦਿੰਦਾ।
ਹਾਂ
ਹਾਂ
ਹੈਂ ਕੀ ਬਣਾ ਰੱਖੇ? ਮੀਟ ਬਣਾ ਰੱਖੇ?
ਮੀਟ ਕੇ ਗੁੜ ਵਾਲੀਆਂ ਸੇਵੀਆਂ ਬਣਾ ਰੱਖੀਆਂ ਸੀ। ਹਾਂ ਜਿਹੜੀਆਂ ਤੇਰੀ ਮਾਂ ਆਏ ਕਿਵੇਂ ਖਾ ਲੇਗਾ, ਮੈਂ ਘਿਓ ਜਮਾਣੀ ਪਾਉਂਦੀ ਹੁਣ।
ਸੇਵੀਆਂ ਤਾਂ ਖਾ ਲਾਂਗੇ ਫਿਰ, ਸੇਵੀਆਂ ਨੂੰ ਤੂੰ ਮੈਂ ਕਿਆ
ਨਾ ਪੈਸੇ ਨਹੀਂ ਦਿੰਦਾ।
ਤੁਸੀਂ ਜਾਇਓ ਭਾਈ, ਦੇਖ ਇਹ ਤੂੰ ਤਾਂ ਪੈਸਿਆਂ ਦੀ ਲੋੜ ਆ, ਮੈਂ ਬਿੰਦੂ ਨੂੰ ਆਪੇ ਗੂਗਲ ਪੇ ਕਰ ਦੂੰ।
ਹੈ ਬਾਈ।
ਲੈ
ਬਾਈ ਸਾਨੂੰ
ਹਾਂ
ਹਾਂ ਅਸੀਂ ਨਹੀਂ ਜਾਂਦੀਆਂ ਬਿੰਦੂ ਦੇ,
ਪੈਸੇ ਚਾਹੀਦੇ ਆ ਕੁਛ, ਅਸੀਂ ਵੀ ਖਰੀਦਣਾ ਕਰਨਾ।
ਓਏ ਉਹ ਪੈਸੇ ਫਿਰ ਤੁਸੀਂ ਉਹ ਤੋਂ ਲੈ ਲਿਓ ਦੂਜੇ ਤੋਂ। ਹੈ ਦਿੱਤਾ ਹੈ ਪੰਦਰਾਂ ਹਜ਼ਾਰ ਉਹਨੂੰ।
ਕਿੱਥੋਂ ਲੈ ਗਏ ਹੁਣ ਜੇ ਤੁਸੀਂ ਉਹੀ ਪੰਦਰਾਂ ਹਜ਼ਾਰ ਗਣਾਈ ਜਾਓਗੇ, ਪੰਦਰਾਂ ਹਜ਼ਾਰ ਪਤਾ ਚਾਹ ਗੁੜ ਆ ਗਿਆ ਸਾਰਾ।
ਹਾਂ,
ਹਾਂ
ਆ ਦਸ ਹਜ਼ਾਰ ਹੁਣ ਤੁਹਾਨੂੰ ਕਹਤਾ ਭਾਈ ਜਾਇਓ ਤੁਸੀਂ, ਪੈਸੇ ਤਾਂ ਮੈਂ ਪਾਉਣੇ ਨੇ, ਤੁਸੀਂ ਤਾਂ ਆਪਦਾ ਕੰਮ ਕਰਾ ਕੇ ਮੁੜ ਆਇਓ।
ਆਏ ਨੀ ਅੜਿਆ ਸੀ ਜਾਂਦੀਆਂ ਜੁੰਦੀਆਂ ਕਿਸੇ ਕੰਜਰ ਦੇ ਹੈ। ਉਹ ਪਤਾ ਸਾਨੂੰ ਕੀ ਕਰਦੀ ਹੈ, ਚਾਰ ਸੌ ਵੀਹ ਕਰ ਦਿੰਦੀ ਹੈ ਸਾਡੇ ਨਾਲ, ਅੱਧੇ ਪੈਸੇ ਖਾ ਜਾਂਦੀ ਹੈ, ਅੱਧੀਆਂ ਚੀਜ਼ਾਂ ਖਾ। ਹਾਂ
ਮੇਰਾ ਨਾਮ ਲਿਓ ਮਹਾ, ਮੇਰਾ ਨਾਮ ਲਿਓ, ਕਰਕੇ ਦਿਖਾਵੇ ਚਾਰ ਸੌ ਵੀ।
ਅਸੀਂ ਨੀ ਲੈਂਦੀਆਂ ਤੇਰਾ ਨਾਲ ਅੜਿਆ ਨਾ।
ਮੰਨਦੀ ਆ ਮੇਰੀ ਗੱਲ ਉਹ।
ਬਸ ਅੱਜ ਤੋਂ ਬਾਅਦ ਮੈਂ ਨੀ ਧੋਂਦੀ ਤੇਰੇ ਕੱਪੜੇ ਕੁੱਪੜੇ, ਮੈਥੋਂ ਨੀ ਪਈ ਆਪਦੇ ਹੱਥ ਮੈਲੇ ਕਰੀਦੇ ਸਾਰਾ ਦਿਨ ਕੰਜਰਖਾਨਾ। ਆਪਦਾ ਜਿੱਥੇ ਮਰਜੀ ਜਾ, ਕਿੱਥੇ ਮਰਜੀ ਨਾ ਜਾ, ਭਾਵੇਂ ਦੀ ਅੱਡ ਹੋ ਜਾ, ਆਪੀ ਧੋ ਲਿਆ ਕਰ ਆਪਦਾ।
ਨਾ ਬਾਈ, ਸਾਨੂੰ ਤਾਂ ਪੈਸੇ ਚਾਹੀਦੇ ਆ, ਸਾਨੂੰ ਤਾਂ ਪੈਸੇ ਲਿਆ ਕੇ ਦੇ।
ਅੱਡ ਹੋ ਜਾ ਹੈ।
ਆਹੋ ਹੋ ਜਾ।
ਲੈ ਮੈਂ ਤਾਂ ਹੁਣ ਤੈਨੂੰ ਵਿਆਹ ਕਰਾ ਕੇ ਦਿਖਾਊਂਗਾ, ਦੇਖਿਓ ਤੁਸੀਂ ਪਛਤਾਓਗੇ ਫਿਰ।
ਲੈ ਆਏਂ ਕਿਵੇਂ ਤੂੰ ਵਿਆਹ ਕਰਾਏਗਾ? ਤੂੰ ਤਾਂ ਕੁਛ ਹੋਰ ਕਰੇਗਾ ਕੱਲ ਨੂੰ।
ਹਾਂ ਹਾਂ, ਦੇਖ ਲਿਓ।
ਵਿਆਹ ਕਰਾ ਆ ਜਾ ਨੀ। ਹਾਂ ਆਡੇ ਹੀ ਲਾਉਂਦਾ ਫਿਰਦਾ ਹੈਗਾ। ਮੈਂ ਤਾਂ ਕਿ ਸੇਵਾ ਕਰ ਲਗੇ, ਸੇਵਾ ਕਰ ਲਗੇ। ਬਾਈ ਮੰਨਦਾ ਜਾਂ ਕਾਹਤੋਂ ਨਹੀਂ ਹੁੰਦਾ, ਸੁਣਦਾ ਜਾਂ ਕਾਹਤੋਂ ਨਹੀਂ ਹੁੰਦਾ?
ਉਹ ਆਪਦਾ ਕੰਮ ਕਰੋ ਤੁਸੀਂ ਵੀ ਪਤਾ ਤੁਰਿਆ ਤੁਰਿਆ ਤੁਰਦਾ ਰਸਤਾ ਤੇ ਮਰੂੰਗਾ ਉਹ ਤਾਂ ਮੈਂ
ਕੰਮ ਕੀ ਕਰੋ ਅੜਿਆ, ਫਿਰ ਉਹੀ ਗੱਲਾਂ ਸਾਡੀਆਂ ਫਿਰ। ਲੈ ਬੂ ਬੇ ਬਾਹਰ ਖੋਲ ਦੇ
ਲੈ ਹੁਣ ਇਹਨੇ ਕੀ ਸਿਆਪਾ ਪਾ ਲਿਆ ਨਵਾਂ?
ਵਿਆਹ ਵੀ ਨਹੀਂ ਕਰਾਉਂਦਾ, ਤੁਹਾਡੇ ਗਲ ਪਾਉਂ, ਫਾਂਸੀ ਕਰਾਉ ਤੁਹਾਨੂੰ, ਫਾਂਸੀ ਦੇਖਦੇ ਜਾਓ।
ਨੀ, ਬਾਹਰ ਨਾ ਖੜਕਾਨਗੇ, ਉਹ ਤਾਂ ਫਾਹਾ ਨਾ ਲੈ ਲੈ, ਕਹਿੰਦਾ ਮੈਂ ਤਾਂ ਤੁਹਾਡੇ ਗਲ ਪਾਉਂਗਾ। ਬਾਈ ਅਸੀਂ ਤਾਂ ਤੇਰੀ ਸੇਵਾ ਕਰ ਲਾਂਗੇ, ਅਸੀਂ ਤਾਂ ਜਮਾ ਕੁਛ ਨਹੀਂ ਕਹਿੰਦੀਆਂ ਨਾ ਅੱਡ ਹੋਈਏ, ਬਾਹਰ ਖੋਲ ਦੇ।
ਖੋਲ ਬਾਈ ਬੂਆ, ਖੋਲ ਦੇ, ਖੋਲ ਦੇ।
ਸਿਲੰਡਰ ਖੋਲ ਕੇ ਬੱਚੂ, ਸਿਲੰਡਰ ਨੂੰ ਅੱਗ ਲਾਉਣਾ।
ਹਾਏ ਬੇ ਬੇ ਇਹੀ ਤਾਂ ਸਿਲੰਡਰ ਕਰੇ ਬੇ। ਭਾਈ ਬਾਹਰ ਆ ਜਾ ਬੇ, ਕੰਜਰਾ ਆ ਜਾ।
ਚਲ ਸਾਂਭ ਲਿਆ ਆਪਦਾ ਸਿਲੰਡਰ ਫਿਰ, ਮੈਂ ਤਾਂ ਫਾਹਾ ਲੈਣਾ, ਮੈਂ ਤਾਂ ਉਹ ਤੇ ਨਿੰਮ ਤੇ ਜਾ ਕੇ, ਮੈਨੂੰ ਨਹੀਂ ਪਤਾ ਆਪਦਾ ਕੰਮ, ਮੈਂ ਤਾਂ ਹੁਣ ਲੈ ਕੇ ਆਉਂਦੇ ਤੂੰ ਜਾ।
ਚੰਗਾ ਭਾਈ ਆ ਜਾ। ਆਏ ਕਿੱਥੇ ਜਾਨਾ ਕਿੱਥੇ ਬੇ? ਫਾਹਾ ਨਾ ਲੈ ਬੇ, ਮਰ ਜਾਏਗਾ ਨੇ ਬੇ, ਸਾਡੇ ਗਲ ਪੈ ਜੂ ਬੇ, ਸਾਨੂੰ ਜੇਲ੍ਹ ਹੋ ਜੂ ਬੇ, ਸਾਨੂੰ ਸਜ਼ਾ ਹੋ ਜੂ। ਹਾਏ ਬੇ ਸਾਨੂੰ ਸਜ਼ਾ ਹੋ ਜੂ ਬੇ, ਕੰਜਰਾ ਲੜ ਕੇ ਵਗ ਗਿਆ ਵੇ। ਨੀ ਤੂੰ ਕਰਤੇ ਨੀ, ਤੂੰ ਕਰਤੇ ਜਿੰਨਾ ਕੁਛ ਬੇ ਮੁੰਡਿਆ। ਨੀ ਸੱਦ ਨੀ, ਆ ਜਾ ਪ੍ਰਦੀਪ ਨੂੰ ਆਵਾਜ਼ ਮਾਰ ਕੇ ਲਈਏ। ਨੀ ਇਹ ਤਾਂ ਮਰੂ ਫਾਹਾ ਲੈ ਕੇ। ਨੀ ਆ ਜਾ, ਪ੍ਰਦੀਪ ਨੂੰ ਸੱਦ ਕੇ ਲਈਏ। ਨੀ ਸੱਦ।
ਉਹ ਤਾਂ ਉਹ ਤਾਂ ਘਰੇ ਹੈ ਨਹੀਂ।
ਹਾਏ ਬੇ ਨਾ ਮਰ ਬੇ, ਬੇ ਉਤਰਿਆ ਕੰਜਰਾ, ਲੋਕ ਦੇਖੀ ਜਾਂਦੇ ਬੇ ਲੋਕ।
ਚਾਚੀ ਆਹ ਦੇਖ ਲੈ, ਮੇਰਾ ਵਿਆਹ ਨਹੀਂ ਕਰਿਆ, ਮੇਰਾ ਸਾਲੀਆਂ ਇਹ ਦੋਹੇ ਮਿੰਨਤਾਂ ਕਰਦੀਆਂ ਨੇ, ਹੁਣ ਤਾਂ ਮੈਂ ਮਰੂ।
ਚਾਚੀ ਅਸੀਂ ਨੀ ਕੁਛ ਕਹਿੰਦੀਆਂ
ਜਦੋਂ ਪੁਲਿਸ ਆਈ, ਜਦੋਂ ਪੁਲਿਸ ਆਈ ਇਹਨਾਂ ਦੋਹਾਂ ਨੂੰ ਫਾਂਸੀ ਕਰਾਇਓ, ਮੈਂ ਤਾਂ ਫਾਂਸੀ ਲੈ ਰਿਹਾ।
ਵੇ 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 ਖੇਤ ਬਥੇਰੇ ਦਰਖਤ ਆ ਵੇ ਕੰਜਰਾ ਵੇ। ਹਾਏ ਵੇ, ਹਾਏ ਵੇ ਪੋਤਿਆ ਨੀ ਉਤਰਿਆ ਵੇ, ਵੇ ਕੰਜਰਾ ਉਤਰਿਆ।
ਇੱਧਰ ਬਾਈ, ਥੱਲੇ ਥੱਲੇ ਉਤਰੋ।